ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਗੁਰਸ਼ਮਸ਼ੀਰ ਵੜੈਚ ਤੇ ਇਸ ਵੇਲੇ ਜੋ ਦਿਲਜੀਤ ਦੋਸਾਂਝ ਨੂੰ ਲੈ ਕੇ ਮਸਲਾ ਪੂਰੇ ਦੇਸ਼ ਦੇ ਵਿੱਚ ਭਖਿਆ ਹੋਇਆ, ਉਹਨਾਂ ਦੀ ਜਿਹੜੀ ਫਿਲਮ ਆਈ ਹੈ ਸਰਦਾਰ 3, ਉਸ ਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰਾ ਨੂੰ ਲੈ ਕੇ ਮਾਮਲੇ ਦਾ ਵਿਵਾਦ ਹੈ, ਉਹਨਾਂ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ। Indian Film and Television Director Association ਦੇ ਪ੍ਰਧਾਨ ਨੇ ਅਸ਼ੋਕ ਪੰਡਿਤ, ਉਹਨਾਂ ਨੇ ਉਹਨਾਂ ਦੀ ਜਿਹੜੀ ਸਿਟੀਜ਼ਨਸ਼ਿਪ ਹੈ ਉਸ ਨੂੰ ਕੈਂਸਲ ਕਰਨ ਦੀ ਗੱਲ ਕਹੀ ਹੈ। ਹੋਰ ਅਦਾਰੇ ਵੀ ਇੱਦਾਂ ਦੀ ਮੰਗ ਕਰ ਰਹੇ ਨੇ ਤੇ ਪੂਰੀ ਆਨਲਾਈਨ ਉਹਨਾਂ ਦੀ ਟਰੋਲਿੰਗ ਚੱਲ ਰਹੀ ਹੈ। ਤੇ ਇਸ ਦੇ ਵਿੱਚ ਬੀਜੇਪੀ ਦਾ ਜਿਹੜਾ ਕਲਚਰਲ ਵਿੰਗ ਹੈ, ਖਾਸ ਤੌਰ ਤੇ ਪੰਜਾਬ ਦੇ ਵਿੱਚ ਕੁਝ ਲੋਕਾਂ ਨੇ ਦਿੱਲੀ ਦੇ ਵਿੱਚ ਵੀ ਰਿਐਕਟ ਕੀਤਾ ਤੇ ਪਰ ਪੰਜਾਬ ਦੇ ਵਿੱਚੋਂ ਇੱਕ ਆਵਾਜ਼ ਉੱਠੀ ਹੈ ਬੀਜੇਪੀ ਦੇ ਪੰਜਾਬ ਯੂਨਿਟ ਦੇ ਕਲਚਰਲ ਵਿੰਗ ਦੇ ਵੱਲੋਂ, ਹੋਬੀ ਧਾਲੀਵਾਲ ਜੀ ਉਹਨਾਂ ਦੀ, ਜਿਹੜੇ ਖੁਦ ਇੱਕ ਕਲਾਕਾਰ ਨੇ, ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ। ਆਪਾਂ ਅੱਜ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਅਗਰ ਬੀਜੇਪੀ ਦਿਲਜੀਤ ਦੀ ਸਪੋਰਟ ਕਰ ਰਹੀ ਹੈ ਤਾਂ ਫਿਰ ਜਿਹੜਾ ਦਿਲਜੀਤ ਦਾ ਵਿਰੋਧ ਹੈ ਉਹ ਕੌਣ ਲੋਕ ਕਰ ਰਹੇ ਆ। ਸਰ, ਤੁਹਾਡਾ ਸਵਾਗਤ ਹੈ ਜੀ ਸਾਡੇ ਨਾਲ ਜੁੜਨ ਲਈ।
ਮਿਹਰਬਾਨੀ ਜੀ ਵੜੈਚ ਸਾਹਿਬ, ਮਿਹਰਬਾਨੀ।
ਸਰ, ਮੇਰਾ ਪਹਿਲਾ ਸਵਾਲ ਇਹੀ ਹੈ ਵੀ ਜਿਵੇਂ ਬੀਜੇਪੀ ਦਾ ਸ਼ੁਰੂ ਤੋਂ ਜਦੋਂ ਆਪਾਂ ਦੇਖਿਆ, ਜਦੋਂ ਤੋਂ ਕਿਸਾਨ ਅੰਦੋਲਨ ਚੱਲਿਆ ਸੀਗਾ, ਕਲਾਕਾਰਾਂ ਤੇ ਟਾਰਗੇਟ ਤਾਂ ਬੀਜੇਪੀ ਦੇ ਟਾਈਮ 'ਚ ਸ਼ੁਰੂ ਹੋਇਆ, ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਹੀ ਸਪੋਰਟ ਕਰ ਰਹੇ ਹਾਂ, ਫਿਰ ਇਹਦਾ ਵਿਰੋਧ ਕੌਣ ਕਰ ਰਿਹਾ?
ਤੁਹਾਨੂੰ ਪਤਾ ਹੀ ਹੈ ਜੀ ਕੌਣ ਕੌਣ ਕਰ ਰਿਹਾ।
ਤੇ ਤੁਹਾਨੂੰ ਹਾਂਜੀ,
ਨਹੀਂ ਕਰ ਰਹੀ। ਬੀਜੇਪੀ ਨਹੀਂ ਕਰ ਰਹੀ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਹਾਂਜੀ ਹਾਂਜੀ
ਬੀਜੇਪੀ ਪਾਰਟੀ ਵੱਲੋਂ ਬੀਜੇਪੀ ਦੇ ਪਲੇਟਫਾਰਮ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਸੀਂ ਵਿਰੋਧ ਨਹੀਂ ਕਰਦੇ, ਨਾ ਹੀ ਕਰਾਂਗੇ, ਨਾ ਹੀ ਕਰਨ ਯੋਗ ਗੱਲ ਹੈ
ਜੀ। ਜੀ, ਪਰ ਇਹ ਸਰ ਮਤਲਬ ਕਿ ਜਿਹੜੀਆਂ ਐਸੋਸੀਏਸ਼ਨਸ ਨੇ, ਜਿਹੜੀ Indian Film and Television Director Association ਹੈ, ਜਿਨ੍ਹਾਂ ਦੇ ਪ੍ਰਧਾਨ ਨੇ ਅਸ਼ੋਕ ਪੰਡਿਤ ਜੀ, ਪ੍ਰੈਜ਼ੀਡੈਂਟ ਨੇ, ਜਿਹੜੇ ਕੈਂਸਲੇਸ਼ਨ ਵੀ ਮੰਗ ਕਰ ਰਹੇ ਆ, ਜਿਹੜੇ ਬਾਈਕਾਟ ਵੀ ਮੰਗ ਕਰ ਰਹੇ ਆ, ਉਹ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੇ ਬਿਲਕੁਲ ਕਲੋਜ਼ ਨੇ, ਤੇ ਉਹ ਫਿਰ ਤੁਸੀਂ ਉਹਨਾਂ ਦੀ ਐਸੋਸੀਏਸ਼ਨ ਨੂੰ ਕਿੱਦਾਂ ਐਕਸਪਲੇਨ ਕਰੋਗੇ?
ਅਸੀਂ ਜਿੱਥੇ ਪਾਰਟੀ ਨੇ ਜੋ ਫੈਸਲਾ ਲਿਆ, ਜਿਹੜਾ ਪਾਰਟੀ ਦਾ ਵਰਕਰ, ਦੇਖੋ ਮੈਂ ਹੋਬੀ ਧਾਲੀਵਾਲ ਬੀਜੇਪੀ ਦਾ ਨਾਂ ਹੋ ਕੇ ਮੈਂ ਵਿਰੋਧ ਕਰਾਂ ਜਾਂ ਹੱਕ 'ਚ ਬੋਲਾਂ, ਉਹ ਮੇਰਾ ਹੱਕ ਹੈ, ਮੇਰੇ ਕੋਲ ਅਧਿਕਾਰ ਹੈ ਪਰ ਬੀਜੇਪੀ ਦੇ ਆਫਿਸ 'ਚ ਜਾ ਕੇ ਬੀਜੇਪੀ ਦੇ ਪਲੇਟਫਾਰਮ ਤੋਂ ਮੈਂ ਕਹਾਂ ਕਿ ਬੀਜੇਪੀ ਵਿਰੋਧ ਕਰ ਰਹੀ ਹੈ ਜਾਂ ਬੀਜੇਪੀ ਹੱਕ 'ਚ ਹੈ, ਉਹ ਮੰਨਿਆ ਜਾਏਗਾ।
ਜੀ, ਠੀਕ ਹੈ।
ਸੋ ਮੈਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਹੁਕਮ ਦੇ ਨਾਲ, ਉਹਨਾਂ ਦੀ ਰਾਏ ਦੇ ਨਾਲ, ਕਿਉਂਕਿ ਕਲਚਰਲ ਵਿੰਗ ਦਾ ਮੈਂ ਕਨਵੀਨਰ ਆ, ਉਹਨਾਂ ਤੋਂ ਰਾਏ ਲੈ ਕੇ ਉਹਨਾਂ ਦੇ ਸਾਡੇ ਹੈੱਡ ਆਫਿਸ ਦੇ ਵਿੱਚ ਜਾ ਕੇ ਤਾਂ ਹੀ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਬੀਜੇਪੀ ਭਾਰਤੀ ਜਨਤਾ ਪਾਰਟੀ ਹੈ ਜਿਹੜੀ, ਉਹ ਦਿਲਜੀਤ ਦੇ ਹੱਕ 'ਚ ਹੈ ਕਿ ਦਿਲਜੀਤ ਦਾ ਇਸ ਮਸਲੇ 'ਚ ਕੋਈ ਕਸੂਰ ਨਹੀਂ ਹੈ।
ਤੇ ਸਰ ਇਹ ਤੁਸੀਂ ਕਿੱਦਾਂ ਦੇਖਦੇ ਹੋ, ਸਾਰੀ ਇਹ ਸਥਿਤੀ ਬਣੀ ਕਿਉਂ ਹੈ ਇਦਾਂ ਦੀ, ਮਤਲਬ ਕਿ ਇਹ ਨਹੀਂ ਤਾਂ? ਹਾਂਜੀ।
ਦੇਖੋ, ਇਹ ਫਿਲਮ ਇੱਕ ਵੜੈਚ ਸਾਹਿਬ, ਫਿਲਮ ਇਹ ਸੁਪਨਾ ਨਹੀਂ ਹੁੰਦਾ ਕਿ ਤੁਸੀਂ ਰਾਤ ਨੂੰ ਫਿਲਮ ਵਾਸਤੇ ਉੱਠੇ ਕਿ ਚਲੋ ਜੀ ਇੱਕ ਦਿਲਜੀਤ ਨੂੰ ਲੈ ਕੇ ਆਪਾਂ ਫਿਲਮ ਬਣਾਈਏ ਤੇ ਸਵੇਰ ਨੂੰ ਸ਼ੂਟਿੰਗ ਸਟਾਰਟ ਕਰਤੀ ਤੇ 10 ਦਿਨ ਚ ਫਿਲਮ ਬਣ ਗਈ। ਐਸਾ ਕੁਝ ਨਹੀਂ ਹੁੰਦਾ। ਇਹਦੀ ਪਲੈਨਿੰਗ ਹੁੰਦੀ ਹੈ, ਇੱਕ ਟੀਮ ਵਰਕ ਹੈ, ਸੰਜੋਇਆ ਜਾਂਦਾ ਇਹਨੂੰ, ਪਰੋਇਆ ਜਾਂਦਾ ਇਹਨੂੰ। ਇਹ ਕਰੀਬ ਕਰੀਬ ਇੱਕ ਇਸ ਲੈਵਲ ਦੀ ਫਿਲਮ ਨੂੰ, ਜੇ ਮੈਂ ਆਪਦਾ ਐਕਸਪੀਰੀਅੰਸ ਦੀ ਗੱਲ ਕਰਾਂ ਤਾਂ 1.5 ਤੋਂ 2 ਸਾਲ ਲੱਗਦੇ ਨੇ।
ਜੀ।
ਪਹਿਲਾਂ ਕਹਾਣੀ ਲੱਭਣੀ, ਫਿਰ ਟਾਈਟਲ ਲੱਭਣਾ, ਫਿਰ ਗੁਣਬੀਰ ਵੀਰ ਜੀ ਹੋਣੀ ਜਿਹੜੇ ਸਿੱਧੂ ਪਰਿਵਾਰ ਹੈ, ਵਾਈਟ ਹਿੱਲ ਦੇ ਓਨਰ ਨੇ ਪ੍ਰੋਡਕਸ਼ਨ ਹਾਊਸ ਦੇ, ਉਹਨਾਂ ਦਾ ਦਿਲਜੀਤ ਨੂੰ ਆਲਰੇਡੀ ਦੋ ਵਾਰੀ ਫਿਲਮ ਕਰ ਚੁੱਕੇ ਨੇ ਸਰਦਾਰ ਜੀ, ਸਰਦਾਰ ਜੀ 2।
ਜੀ ਜੀ ਜੀ
ਸੋ ਸਰਦਾਰ ਜੀ 3 ਬਣਾਉਣ ਵਾਸਤੇ ਅਪਰੋਚ ਕਰਨਾ, ਫਿਰ ਡੇਟਸ ਲੈਣੀਆਂ, ਫਿਰ ਸਟੋਰੀ ਸੁਣਾਉਣੀ, ਫਾਈਨਲ ਕਰਨੀ, ਉਹਦੇ ਚ ਬਾਕੀ ਸਟਾਰ ਕਾਸਟ ਲੱਭਣੀ, ਠੀਕ, ਤੇ ਉਹਦੇ ਚ ਉਹ ਫਿਲਮ ਸ਼ੂਟ ਕਰਨੀ।
ਜੀ।
ਸ਼ੂਟ ਹੋਈ ਹੈ ਫਰਵਰੀ ਚ, ਇਸ ਸਾਲ ਦੀ ਫਰਵਰੀ ਦੇ ਵਿੱਚ ਇੰਗਲੈਂਡ 'ਚ ਸ਼ੂਟ ਹੋਈ ਹੈ।
ਜੀ ਜੀ ਜੀ।
ਉਦੋਂ ਸਾਡੇ ਦੋਹਾਂ ਮੁਲਕਾਂ ਦੇ, ਪਾਕਿਸਤਾਨ ਤੇ ਭਾਰਤ ਦੇ ਜਿਹੜੇ ਸੰਬੰਧ ਸੀਗੇ ਉਹ ਠੀਕ ਸੀ, ਸੁਖਾਵੇਂ ਸੀ।
ਜੀ।
ਪਰ ਫਿਲਮ ਬਣਨ ਤੋਂ ਬਾਅਦ, ਰਿਲੀਜ਼ ਤੋਂ ਪਹਿਲਾਂ ਪਹਿਲਗਾਮ ਹੋਇਆ ਔਰ ਪਹਿਲਗਾਮ ਦੇ ਇਸ ਇਨਸੀਡੈਂਟ ਤੋਂ ਬਾਅਦ ਜਿਹੜੀ ਹੀਰੋਇਨ ਹੈ ਪਾਕਿਸਤਾਨ ਵਾਲੀ, ਉਹਨੇ ਇਹਨੂੰ ਚੰਗਾ ਕਿਹਾ, ਉਹਦੀ ਵਕਾਲਤ ਕੀਤੀ ਕਿ ਇਹ ਠੀਕ ਹੋਇਆ ਪਹਿਲਗਾਮ।
ਜੀ। ਹਾਂਜੀ। ਉਹ ਜਿਹੜਾ ਅਟੈਕ ਹੋਇਆ ਸੀ ਇੰਡੀਆ ਦਾ ਸੱਚ, ਉਹਨੂੰ ਕੰਡੈਮ ਕੀਤਾ ਸੀ ਉਹਨਾਂ ਨੇ। ਹਾਂਜੀ ਹਾਂਜੀ, ਠੀਕ ਹੈ।
ਯੈਸ, ਠੀਕ।
ਹੂੰ ਹੂੰ।
ਤਾਂ ਭਾਰਤ ਸਰਕਾਰ ਨੇ, ਹੁਣ ਭਾਰਤ ਸਰਕਾਰ ਤੇ ਬੀਜੇਪੀ ਨੂੰ ਵੀ ਮੈਂ ਵੱਖਰੇ ਤੌਰ ਤੇ ਦੇਖਦਾ, ਭਾਰਤ ਸਰਕਾਰ ਨੇ ਉਹ ਫੈਸਲੇ ਲੈਣੇ ਨੇ ਜਿਹੜੇ ਦੇਸ਼ ਹਿੱਤ ਨੇ, ਪਾਰਟੀ ਨੇ ਫੈਸਲੇ ਲੈਣੇ ਨੇ ਜਿਹੜੇ ਸਮਾਜ ਦੇ ਹਿੱਤ 'ਚ ਨੇ, ਪਾਰਟੀ ਦੇ ਹਿੱਤ 'ਚ ਨੇ।
ਜੀ। ਜੀ।
ਸੋ ਭਾਰਤ ਸਰਕਾਰ ਨੇ ਫੈਸਲਾ ਲਿਆ ਕਿ ਅੱਜ ਤੋਂ ਬਾਅਦ ਕੋਈ ਵੀ ਕੰਟੈਂਟ ਪਾਕਿਸਤਾਨ ਦੇ ਕਿਸੇ ਵੀ ਆਰਟਿਸਟ ਵੱਲੋਂ ਗਾਇਆ ਗਿਆ ਗੀਤ, ਪਿਕਚਰਾਈਜ਼, ਕੋਈ ਹੋਰ ਇਹ ਉਹ ਫਿਲਮ ਉਹ ਰਿਲੀਜ਼ ਨਹੀਂ ਹੋਏਗੀ ਪੈਨ ਇੰਡੀਆ ਕਿਸੇ ਵੀ ਭਾਸ਼ਾ 'ਚ।
ਜੀ।
ਫॉर your kind information ਛੋਟੇ ਵੀਰੇ, ਬਹੁਤ ਸਾਰੀਆਂ ਪੰਜਾਬੀ ਫਿਲਮਾਂ ਸ਼ੂਟ ਹੋਈਆਂ ਪਈਆਂ ਨੇ ਜਿਨ੍ਹਾਂ 'ਚ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕੀਤਾ।
ਹਾਂਜੀ, ਚੱਲ ਮੇਰਾ ਪੁੱਤ ਦੀ ਅਗਲੀ ਸੀਰੀਜ਼ ਵੀ ਆਈ।
ਦੋ ਤਿੰਨ ਫਿਲਮਾਂ ਤਾਂ ਐਸੀ ਵੀ ਨੇ, ਦੋ ਤਿੰਨ ਫਿਲਮਾਂ ਤਾਂ ਐਸੀਆਂ ਵੀ ਨੇ ਜਿਹੜੀਆਂ ਪਾਕਿਸਤਾਨ 'ਚ ਸ਼ੂਟ ਹੋਈਆਂ ਨੇ।
ਹਾਂਜੀ। ਹੂੰ ਜੀ। ਜੀ।
ਠੀਕ।
ਜੀ।
ਸੋ ਉਹ ਕੰਟੈਂਟ ਰਿਲੀਜ਼ ਨਹੀਂ ਹੋਏਗਾ, ਇਹ ਭਾਰਤ ਸਰਕਾਰ ਦਾ ਫੈਸਲਾ ਹੈ। ਇਹ ਵੀ ਗੱਲ ਵਿੱਚੋਂ ਉੱਠੀ ਸੀ ਕਿ ਭਾਰਤ ਸਰਕਾਰ ਨੂੰ ਥੋੜਾ ਸੌਫਟ ਕਾਰਨਰ ਦਿਖਾਉਂਦਿਆਂ ਹੋਇਆਂ ਇਹ ਹੋਣਾ ਚਾਹੀਦਾ ਕਿ ਚਲੋ ਜਿਹੜਾ ਫਰਵਰੀ ਤੋਂ ਆਪਣਾ ਸੌਰੀ ਪਹਿਲਗਾਮ ਤੋਂ ਪਹਿਲਾਂ ਕੰਟੈਂਟ ਸ਼ੂਟ ਹੋਇਆ ਉਹਨੂੰ ਰਿਲੀਜ਼ ਕਰਨ ਦਾ ਮੌਕਾ ਦਿੱਤਾ ਜਾਵੇ, ਪਰ ਭਾਰਤ ਸਰਕਾਰ ਨੇ ਕਿਹਾ ਨਹੀਂ ਮੀਨਸ ਨਹੀਂ। ਸੋ ਸਭ ਦਾ ਸਾਂਝਾ ਫੈਸਲਾ ਉਹ ਹੋ ਗਿਆ, ਇਸ ਕਰਕੇ ਉਹ ਫਿਲਮ ਇੱਧਰ ਰਿਲੀਜ਼ ਨਹੀਂ ਹੋਈ।
ਹੂੰ। ਜੀ।
ਬਟ ਇਹ ਵੱਡਾ ਦਿਲ ਹੈ ਸਮੁੱਚੀ ਟੀਮ ਦਾ, ਦਿਲਜੀਤ ਹੋਰਾਂ ਦਾ, ਸਭ ਦਾ, ਵਾਈਟ ਹਿੱਲ ਵਾਲਿਆਂ ਦਾ, ਗੁਰਬੀਰ ਸਿੱਧੂ ਭਾਜੀ ਉਹਨਾਂ ਦਾ, ਕਿ ਉਹਨਾਂ ਨੇ ਆਲਰੇਡੀ ਰੌਲਾ ਨਾ ਪਾ ਕੇ ਇਹ ਸਵੀਕਾਰ ਕਰ ਲਿਆ ਕਿ ਸਾਡੀ ਇੱਕ ਟੈਰੀਟਰੀ ਇੰਡੀਆ ਵਿੱਚੋਂ ਨਿਕਲ ਗਈ। ਤੇ ਇੱਕ ਪੰਜਾਬੀ ਫਿਲਮ ਦੇ ਬਜਟ ਦਾ ਮੈਂ ਹਿਸਾਬ ਦੱਸ ਦਿਆਂ ਮੋਟਾ-ਮੋਟਾ ਕਿ ਜਿੰਨੀ ਫਿਲਮ ਦੀ ਕਮਾਈ ਭਾਰਤ 'ਚ ਹੁੰਦੀ ਹੈ ਪੰਜਾਬੀ ਫਿਲਮ ਦੀ, ਓਨੀ ਹੀ ਬਾਕੀ ਦੁਨੀਆ 'ਚ ਹੁੰਦੀ ਹੈ। ਬਾਕੀ ਦੁਨੀਆ ਦੇ ਸ਼ੁੱਕਰਵਾਰ ਦੀ ਜਿਹੜੀ ਫਿਗਰ ਸੀ ਉਹ 7 ਕਰੋੜ 48-50 ਲੱਖ ਰੁਪਇਆ ਸੀ।
ਜੀ
ਸੋ ਜੇ 7.5 ਕਰੋੜ ਬਾਕੀ ਦੁਨੀਆ 'ਚ ਟਿਕਟਾਂ ਵਿਕੀਆਂ ਨੇ ਤਾਂ 7.5 ਕਰੋੜ ਤਕਰੀਬਨ ਭਾਰਤ 'ਚੋਂ ਵੀ ਆਉਣਾ ਸੀ, ਇਦਾਂ ਲਾ ਲਓ।
ਜੀ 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 ਜੀ
ਸੋ 15 ਕਰੋੜ ਤੋਂ 7.5, 50% ਤਾਂ ਪਹਿਲਾਂ ਹੀ ਗਿਆ।
ਜੀ
ਦੂਸਰੀ ਗੱਲ, ਇਹ ਫਿਲਮ ਜੇ ਮੈਂ ਬਣਾਉਂਦਾ ਤਾਂ ਇਹ 25 ਤੋਂ 30 ਕਰੋੜ ਰੁਪਏ ਦੀ ਫਿਲਮ ਬਣਦੀ ਜਾਂ 20 ਕਰੋੜ ਤੋਂ ਉੱਪਰ ਦੀ ਬਣਦੀ, ਤੇ ਇਹਨੂੰ ਰਿਲੀਜ਼ ਕਰਨ ਦੇ ਵਿੱਚ ਹੋਰ ਪੈਸੇ ਲੱਗ ਕੇ ਤਕਰੀਬਨ ਇਹ ਪ੍ਰੋਜੈਕਟ ਘੱਟੋ ਘੱਟ 50 ਕਰੋੜ ਦਾ
ਜੀ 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 ਜੀ।
ਮੇਰੀ ਨਜ਼ਰ 'ਚ। ਹੋ ਸਕਦਾ ਉਹਨਾਂ ਨੇ 20 ਕਰੋੜ 'ਚ ਬਣਾ ਲਿਆ ਉਹ 70 'ਚ ਬਣਾ ਲਿਆ ਹੋਵੇ।
ਤੇ ਫਿਰ ਤੇ ਸਰ, ਜਿਹੜੀ ਤੁਸੀਂ ਸਾਰੀ ਗੱਲ ਐਕਸਪਲੇਨ ਕੀਤੀ ਹੈ, ਇਹ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਕਿਹਾ ਕਿ ਇੰਨਾ ਟਾਈਮ ਲੱਗਦਾ, ਫਿਲਮ ਪਹਿਲਾਂ ਬਣਦੀ ਹੈ, ਸਾਰਾ ਕੁਝ ਹੈ, ਪਰ ਇੰਟਰਸਟਿੰਗਲੀ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਉਹ Indian film and television director association ਹੈ।
ਤੇ ਜੀ
ਇਹ ਖੁਦ ਉਸ ਲਾਈਨ ਨਾਲ ਜੁੜੇ ਹੋਏ ਬੰਦੇ ਨੇ, ਇਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੈ। ਇਹਦਾ ਮਤਲਬ ਫਿਰ ਇਹ ਵਿਰੋਧ ਮੋਟੀਵੇਟਿਡ ਹੈ।
ਇਹ ਸਰ ਆਪ ਦੀ ਜੈਲਸੀ ਫੈਕਟਰ ਵੀ ਹੋ ਸਕਦਾ ਸੀ। ਤੁਸੀਂ ਇੱਕ ਇਹ ਲਾਈਨ ਸਟੋਰੀ ਵੀ ਸਮਝੋ ਨਾ, ਦਿਲਜੀਤ ਦੋਸਾਂਝ, ਦੋਸਾਂਝਾਂ ਪਿੰਡ ਦੇ ਇੱਕ ਆਮ ਪਰਿਵਾਰ, ਆਮ ਘਰ ਦਾ ਬੱਚਾ, ਸਿਰ ਤੇ ਸਾਫਾ ਬੰਨ ਕੇ ਲੁਧਿਆਣੇ ਸਟਰਗਲ ਕਰਨ ਆਉਂਦਾ ਇੱਕ ਮਲੂਕੜਾ ਜਿਹਾ ਜਵਾਕ।
ਜੀ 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 ਜੀ।
ਉਹ ਗਾਣਾ ਗਾਉਂਦਾ, ਲੋਕ ਪਸੰਦ ਕਰਦੇ ਨੇ, ਉੱਥੋਂ ਉਹ ਆਪ ਦੀ ਜਰਨੀ ਸ਼ੁਰੂ ਕਰਦਾ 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 ਕੋਚੇਲਾ ਤੇ ਚਲੇ ਜਾਂਦਾ, ਦੁਨੀਆ ਦੀਆਂ ਬਿਗੇਸਟ ਸਟੇਜਸ ਤੇ ਜਾਂਦਾ।
ਨਹੀਂ ਸਰ, ਇਹੀ ਤਾਂ ਗੱਲ ਹੈ ਨਾ, ਸਾਰੀ ਕਹਾਣੀ ਦਾ ਪਤਾ ਲੋਕਾਂ ਨੂੰ, ਪਰ ਉਹਦੇ ਬਾਵਜੂਦ ਵੀ ਜਿਸ ਢੰਗ ਨਾਲ ਵਿਰੋਧ ਹੋਇਆ, ਤੁਸੀਂ ਵੀ ਇੱਕ ਹਫ਼ਤੇ ਬਾਅਦ ਬੋਲੇ ਹੋ, ਇੱਕ ਹਫ਼ਤੇ ਬਾਅਦ ਬੋਲੇ ਹੋ। ਮਤਲਬ ਕਿ ਇੱਕ ਜਿਹੜਾ ਕਲਾਕਾਰ ਜਿਹਦੀ ਸਿੱਧੀ ਐਕਸੈਸ ਹੈ ਪ੍ਰਾਈਮ ਮਿਨਿਸਟਰ ਤੱਕ, ਉਹਨੂੰ ਇੱਕ ਹਫ਼ਤੇ ਤੱਕ ਜਲੀਲ ਕੀਤਾ ਗਿਆ ਤੇ ਕੋਈ ਨਹੀਂ ਬੋਲਿਆ। ਮਤਲਬ ਕਿ ਇਹ ਨੌਬਤ ਕਿਉਂ ਆਈ ਹੈ? ਮਤਲਬ ਕਿ ਇੰਨਾ ਇਹ ਜਿਹੜਾ ਦੇਸ਼ ਹੈ, ਜਿਹੜਾ ਸਾਡੀ ਕੰਟਰੀ ਹੈ, ਉਹ ਇੰਨੀ ਡਰੀ ਹੋਈ, ਇੰਨੀ ਇਨਸਿਕਿਉਰ ਕਿਉਂ ਹੈ?
ਡਰੀ ਨਹੀਂ ਹੋਈ, ਇਨਸਿਕਿਉਰ ਵੀ ਨਹੀਂ ਹੈ। ਸਮਾਜਿਕ ਤੌਰ ਤੇ ਇੱਕ ਇਹ ਸੋਸ਼ਲ ਮੀਡੀਆ ਜਿਹੜਾ ਹੈਗਾ, ਉਹਦੇ 'ਚ ਜਦੋਂ ਕਿਸੇ ਦਾ ਵਿਰੋਧ ਹੁੰਦਾ ਤਾਂ ਸ਼ਾਇਦ ਲੋਕ ਕਹਿੰਦੇ ਨੇ ਅਸੀਂ ਕੀ ਲੈਣਾ। ਇਹ ਸਮਾਜਿਕ ਤੰਦਾਂ ਦਾ ਖਤਰਨਾਕ ਅੰਤ ਹੈ।
ਜੀ
ਪਹਿਲਾਂ ਚੌਥੇ ਪਿੰਡ ਦੀ ਚੀਕ ਵਿੱਚ ਦੋ ਪਿੰਡ ਛੱਡ ਕੇ ਵੀ ਸੁਣਦੇ ਸੀ ਤਾਂ ਲੋਕ ਚੌਥੇ ਪਿੰਡ ਵਾਲੇ ਭੱਜ ਕੇ ਜਾਂਦੇ ਸੀ, ਇਹ ਕਲਚਰ ਸੀ।
ਜੀ
ਅੱਜ ਗੁਆਂਢੀਆਂ ਦਾ ਗੱਭਰੂ ਪੁੱਤ ਵੀ ਮਰਿਆ ਹੋਵੇ ਤਾਂ ਗੁਆਂਢੀਆਂ ਨੂੰ ਇਹ ਹੁੰਦਾ ਹਾਏ ਹਾਏ ਹੁਣ ਇਹਨਾਂ ਦੇ ਵੀ ਜਾਣਾ ਪਊਗਾ,
ਜੀ।
ਬੋਝ ਹੁੰਦਾ ਉਹਨਾਂ ਦਾ, ਚਾਹੇ ਗੱਭਰੂ ਪੁੱਤ ਮਰੇ।
ਹੂੰ
ਇਹ ਸਮਾਜਿਕ ਤੰਦਾਂ ਨੇ, ਇੱਕ ਸਮਾਜਿਕ ਬੰਦਿਸ਼ ਹੈ ਜਿਹਨੂੰ ਅਸੀਂ ਸਮੇਂ ਦੇ ਨਾਲ ਖੇਰੂ ਖੇਰੂ ਕਰਤਾ ਸੀ, ਸਾਂਭਿਆ ਨਹੀਂ। ਉਹ 'ਚ ਕਸੂਰ ਤੁਹਾਡਾ ਵੀ ਹੈ, ਮੇਰਾ ਵੀ ਹੈ, ਸਾਡੇ ਵਡੇਰਿਆਂ ਦਾ ਵੀ ਹੈ, ਸਾਡੇ ਭਾਈ ਬੰਦਾਂ ਦਾ ਵੀ ਹੈ। ਜੇ ਅਸੀਂ ਕਹੀਏ ਜੀ ਇਹ ਸਰਕਾਰ ਦਾ, ਉਹ ਮੈਂ ਤਾਂ ਨਹੀਂ ਮੰਨੂਗਾ ਕਿ ਸਰਕਾਰਾਂ ਦਾ।
ਹੂੰ ਬਿਲਕੁਲ ਸਮਾਜ ਦਾ ਵੀ ਹੈ। ਪਰ ਇਹਦੇ ਵਿੱਚ ਤੁਸੀਂ ਇਹ ਮੰਨਦੇ ਹੋ ਸਰ, ਮਤਲਬ ਕਿ ਜਦੋਂ ਜਦੋਂ ਆਪਣਾ
ਹੁਣ ਤੁਸੀਂ ਮੈਨੂੰ ਬਲੇਮ ਕੀਤਾ ਕਿ 7 ਦਿਨ ਤੁਸੀਂ ਚੁੱਪ ਰਹੇ।
ਹਾਂਜੀ
ਮੈਂ 7 ਦਿਨ ਤੋਂ ਕਿਸ ਸਥਿਤੀ 'ਚ ਕਿੱਥੇ ਸੀ, ਤੁਸੀਂ ਇਹ ਤਾਂ ਨਹੀਂ ਸਮਝਿਆ, ਨਾ ਮੇਰੇ ਤੋਂ ਪੁੱਛਿਆ, ਨਾ ਤੁਹਾਨੂੰ ਪਤਾ, ਪਰ ਤੁਸੀਂ ਇੱਕ ਗੱਲ ਕਹਿਤੀ ਮੈਨੂੰ, ਤੁਸੀਂ ਵੀ ਵਨ
ਜੀ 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 ਜੀ। ਨਹੀਂ, ਮੇਰਾ ਸਵਾਲ ਸਾਰਿਆਂ ਨੂੰ ਹੀ ਹੈ, ਤੁਸੀਂ ਇਕੱਲੇ ਇਕੱਲੇ ਨਹੀਂ, ਮੰਨ ਲਓ ਜਿੰਨੀ ਪੋਲੀਟੀਕਲ ਪਾਰਟੀਆਂ ਨੇ, ਜੋ ਵੀ ਸਾਰਾ ਤੰਤਰ ਹੈ ਦੇਸ਼ ਦਾ।
ਹਾਂ, ਚਲੋ ਆਪਾਂ ਕੋਈ ਨਹੀਂ ਪੁੱਛਿਆ। ਜਿਹੜੇ ਬੋਲੇ, ਦੇਖੋ ਜਿਹੜੇ ਹੱਕ 'ਚ ਬੋਲੇ, ਜਿਹੜੇ ਹੱਕ 'ਚ ਬੋਲੇ ਮੈਂ ਉਹਨਾਂ ਦੇ ਨਾਲ ਹਾਂ, ਜਿਹੜੇ ਵਿਰੋਧ 'ਚ ਬੋਲੇ ਮੈਨੂੰ ਦਰਦ ਹੋਇਆ, ਦੁੱਖ ਹੋਇਆ, ਕਿਉਂਕਿ ਇੱਕ ਸਾਫਾ ਬੰਨ੍ਹ ਕੇ ਗੱਭਰੂ ਜਦੋਂ ਕਰੋੜਾਂ ਦਿਲਾਂ ਤੇ ਰਾਜ ਕਰ ਰਿਹਾ ਉਸ ਵਕਤ, ਜਦੋਂ ਉਹ ਸਟੇਜ ਤੇ ਹੈ, ਦੁਨੀਆ ਦੀ ਬਿਗੇਸਟ ਸਟੇਜ ਜਿੱਥੇ ਪਰਫਾਰਮਰ ਸੋਚ ਦਾ ਸੁਪਨੇ ਲੈਂਦਾ ਕਿ ਮੈਂ ਕਦੇ ਇੱਥੇ ਗਾਊਂਗਾ, ਖੁਦ ਗਾ ਰਿਹਾ ਤੇ ਉਹ ਸਾਫਾ ਬੰਨ੍ਹ ਕੇ ਸਿਰ ਦੇ ਉੱਤੇ ਜਦੋਂ ਕਹਿੰਦਾ ਪੰਜਾਬੀ ਆ ਗਏ ਓਏ, ਤਾਂ ਮੈਨੂੰ ਮਾਣ ਹੁੰਦਾ, ਮੇਰੀ ਗੱਜ ਛਾਤੀ ਚੌੜੀ ਹੋ ਜਾਂਦੀ ਆ।
ਹੂੰ। ਪਰ ਤੁਸੀਂ ਇਹ ਜੀ ਸਰ, ਤੁਸੀਂ ਕਹਿੰਦੇ ਹੋ ਤੁਹਾਨੂੰ ਮਾਣ ਹੁੰਦਾ, ਉਹਨਾਂ ਦਾ ਵਿਰੋਧ ਕਰਨ ਵਾਲੇ ਤਾਂ ਵਿਰੋਧ ਇਸੇ ਗੱਲ ਦਾ ਕਰਦੇ ਨੇ ਵੀ ਉਹ ਪੰਜਾਬੀ ਆ ਗਏ ਹੋਏ ਕਹਿੰਦੇ ਕਿਉਂ ਨੇ?
ਤੇ ਜਦੋਂ ਤੇ ਇਹ ਇੱਕ ਬੋਲਣ ਦੀ ਜਿਹੜੀ ਉਹ ਆ ਨਾ ਜੀ ਆਜ਼ਾਦੀ, ਉਹਦਾ ਇਹਨੂੰ ਨਜਾਇਜ਼ ਫਾਇਦਾ ਚੱਕਣਾ ਕਹਿੰਦੇ ਨੇ। ਇਸ ਚੀਜ਼ ਨੂੰ ਕਹਿੰਦੇ ਨੇ ਕਿ ਉਹ ਨਜਾਇਜ਼ ਫਾਇਦਾ ਚੱਕਦਾ, ਇਹ ਬੋਲਣ ਦੀ ਆਜ਼ਾਦੀ ਦਾ ਨਜਾਇਜ਼ ਫਾਇਦਾ ਚੱਕਣਾ ਕਹੂੰਗਾ ਮੈਂ।
ਸਰ, ਤੁਸੀਂ ਇਹ ਮੰਨਦੇ ਹੋ ਕਿ ਮੰਨ ਲਓ ਜਿਵੇਂ ਆਪਾਂ ਪੰਜਾਬੀ ਵੀ, ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਆਪਾਂ ਇੰਡੀਆ ਦੇ ਵਿੱਚ ਵੀ ਰਹਿੰਦੇ ਹਾਂ, ਭਾਰਤੀ ਵੀ ਆਪਣੀ ਇੱਕ ਪਛਾਣ ਹੈ, ਇੱਕ ਪਛਾਣ ਆਪਣੀ ਪੰਜਾਬੀ ਹੈ, ਤੇ ਇਹ ਦੋਨੇ ਪਛਾਣਾਂ ਇਕੱਠੀਆਂ ਰਹਿ ਸਕਦੀਆਂ ਨੇ ਜਾਂ ਇਹ ਆਪਾ ਵਿਰੋਧੀ ਨੇ ਕੋਈ?
ਕਿੱਦਾਂ? ਤੁਹਾਡੀ ਆਵਾਜ਼ ਕੱਟ ਗਈ ਸੀ ਵਿੱਚੋਂ।
ਮਤਲਬ ਇਹ ਸਰ ਜਿਵੇਂ ਆਪਣਾ ਇੱਕ ਆਪਾਂ ਪੰਜਾਬ ਤੋਂ, ਜਿਵੇਂ ਪੰਜਾਬੀ ਜਿਹੜੀ ਇੱਕ ਪਛਾਣ ਹੈ, ਪੰਜਾਬ ਤੋਂ ਜਿਹੜੇ ਲੋਕ ਬਿਲੋਂਗ ਕਰਦੇ ਨੇ ਉਹਨਾਂ ਦੀ ਇੱਕ ਪੰਜਾਬੀ ਪਛਾਣ ਹੈ, ਜਿਹੜੇ ਲੋਕ ਦੇਸ਼ ਦੇ ਵਿੱਚ ਰਹਿੰਦੇ ਨੇ ਉਹਨਾਂ ਦੀ ਇੱਕ ਇੰਡੀਅਨ ਪਛਾਣ ਹੈ, ਤਾਂ ਇਹ ਦੋਨੇ ਪਛਾਣਾਂ ਆਪਸ ਦੇ ਵਿੱਚ ਇਕੱਠੀਆਂ ਰਹਿ ਸਕਦੀਆਂ ਨੇ ਜਾਂ ਆਪਾ ਵਿਰੋਧੀ ਨੇ?
ਨਹੀਂ, ਇਕੱਠੀਆਂ ਰਹਿ ਸਕਦੀਆਂ ਨੇ, ਰਹਿਣਾ ਚਾਹੀਦਾ, ਰਹਿ ਰਹੀਆਂ ਨੇ।
ਨਹੀਂ, ਪਰ ਇਹ ਬਾਰ-ਬਾਰ ਇਹ ਮਸਲਾ ਉੱਠਦਾ ਹੈ ਨਾ, ਬਾਰ-ਬਾਰ ਮਸਲਾ ਉੱਠਦਾ ਪੰਜਾਬ ਵਾਲੇ ਤੇ ਇੰਡੀਆ ਵਾਲਿਆਂ ਦੇ ਵਿੱਚ ਇਹ।
ਮੈਂ ਕਹੇ ਦੁੱਖ ਹੈ ਵੀਰ, ਇਹ ਚੀਜ਼ ਨੂੰ ਮੈਂ ਸਿਰਫ ਇੱਕ ਲਫ਼ਜ਼ 'ਚ ਕਹੂੰਗਾ, ਇਹ ਦੁੱਖ ਹੈ ਮੇਰੇ ਲਈ। ਦੇਖੋ, ਜੇ ਬੰਗਾਲ ਦੇ ਵਿੱਚ ਬੰਗਾਲੀ ਬੋਲੀ ਜਾਂਦੀ, ਉਹਨਾਂ ਦਾ ਪਹਿਰਾਵਾ, ਖਾਣਾ, ਰਹਿਣਾ ਸਹਿਣਾ, ਰੀਤ ਰਿਵਾਜ ਆਪਦੇ ਨੇ। ਮੈਂ ਪੰਜਾਬ 'ਚ ਰਹਿਣਾ ਤੇ ਮੈਨੂੰ ਆਪਦੇ ਆਪ ਨੂੰ ਜੇ ਮੈਂ ਪੰਜਾਬੀ ਕਹਿਣਾ ਤੇ ਬੰਗਾਲ ਵਾਲਾ ਆਪਦੇ ਆਪ ਨੂੰ ਬੰਗਾਲੀ ਕਹਿੰਦਾ, ਇਹਦੇ 'ਚ ਗਲਤੀ ਕੀ ਹੈ, ਇਹ 'ਚ ਕੌੜਾ ਕੀ ਹੈ?
ਜੀ
ਪਰ ਹਾਂ, ਬੰਗਾਲੀ ਵੀ, ਗੁਜਰਾਤੀ ਵੀ, ਮਹਾਰਾਸ਼ਟਰੀ ਵੀ ਤੇ ਮੈਂ ਪੰਜਾਬੀ ਵੀ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਹਾਂ।
ਜੀ
ਸਾਡਾ ਦੇਸ਼ ਇੱਕ ਹੈ, ਸਾਡੇ ਪ੍ਰਾਂਤ ਸੂਬੇ ਸਾਡੇ ਬਣਤਰ ਹੀ ਇਹ ਹੈ।
ਜੀ। ਪਰ ਤੁਹਾਨੂੰ ਜੀ, ਪਰ ਤੁਹਾਨੂੰ
ਅਮਰੀਕਾ ਦਾ ਚਾਹੇ ਨਿਊਯਾਰਕ ਦਾ ਹੋਵੇ, ਚਾਹੇ ਕੈਲੀਫੋਰਨੀਆ ਦਾ, ਅਮਰੀਕਨ ਹੈ ਤੇ ਉਹਦੀ ਭਾਸ਼ਾ, ਖਾਣਾ ਪੀਣਾ ਇੱਕੋ ਹੀ ਹੈ।
ਜੀ, ਤੁਹਾਨੂੰ ਇਹ ਲੱਗਦਾ ਕਿ ਜਿਹੜਾ ਪੰਜਾਬ ਦਾ ਕੇਸ ਹੈ, ਮੰਨ ਲਓ ਜਿਵੇਂ ਬੰਗਾਲ ਦਾ ਵੀ ਕੇਸ ਹੈ, ਮੰਨ ਲਓ ਜੇ ਫਿਲਮ ਹੈ, ਕੋਈ ਪੰਜਾਬੀ ਫਿਲਮ ਆਈ ਹੈ ਤੇ ਉਹ ਪੰਜਾਬੀ ਫਿਲਮ ਇੰਡੀਆ ਦੇ ਨਾਲ ਤਾਂ ਬੱਝੀ ਨਹੀਂ ਹੋਈ। ਮੰਨ ਲਓ ਜੇ ਪੰਜਾਬ ਦੇ ਦੋ ਹਿੱਸੇ ਹੋਏ ਨੇ, ਇੱਕ ਪੰਜਾਬ ਪਾਕਿਸਤਾਨ 'ਚ ਹੈ, ਉਹ ਦੋ ਦੇਸ਼ ਵੀ ਬਣ ਗਏ ਭਾਵੇਂ, ਪਰ ਪੰਜਾਬ ਵੀ ਤਾਂ ਦੋ ਨੇ, ਇੱਕ ਪੰਜਾਬ ਬਾਹਰ ਦੇ ਲੋਕ ਦੁਨੀਆ ਡਾਇਸਪੋਰਾ 'ਚ ਰਹਿੰਦਾ, ਤੇ ਜਿਹੜੇ ਇੰਡੀਅਨ ਲੋਕ ਨੇ ਉਹ ਇਸ ਗੱਲ ਨੂੰ ਕਿਉਂ ਨਹੀਂ ਅੰਡਰਸਟੈਂਡ ਕਰਦੇ ਕਿ ਪੰਜਾਬ ਜਿਹੜਾ ਕੇਸ ਆ ਉਹ ਕੇਸ ਇੱਕ ਡਿਫਰੈਂਟ ਕੇਸ ਆ? ਉਹ ਪੰਜਾਬ ਨੂੰ ਜਦੋਂ ਉੱਧਰ ਨੂੰ ਦੇਖਦੇ ਨੇ, ਉਹ ਪਾਕਿਸਤਾਨ ਨੂੰ ਨਹੀਂ ਦੇਖਦੇ ਵੀ ਉਹ ਪੰਜਾਬ ਨੂੰ ਦੇਖਦੇ ਨੇ।
ਸਰ ਹੁਣ ਤੱਕ, ਸਰ ਵੜੈਚ ਸਾਹਿਬ, ਹੁਣ ਤੱਕ ਬਹੁਤ ਸਾਰੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਕਦੋਂ ਦੇ ਸੁਣਦੇ ਹਾਂ ਅਸੀਂ?
ਜੀ
ਡਰਾਮੇ ਤੁਹਾਡੇ YouTube ਤੇ ਅੱਜ ਵੀ ਦੇਖੇ ਜਾ ਰਹੇ ਨੇ।
ਜੀ
ਤੁਸੀਂ ਅਤਾਉੱਲਾ ਖਾਨ ਸਾਹਿਬ ਨੂੰ ਸੁਣਦੇ ਹੋ, ਗੁਲਾਮ ਅਲੀ ਸਾਹਿਬ ਨੂੰ ਸੁਣਦੇ ਹੋ, ਰੇਸ਼ਮਾ ਜੀ ਨੂੰ ਸੁਣਦੇ ਹੋ, ਨੂਰ ਜਹਾਂ ਨੂੰ ਸੁਣਦੇ ਹੋ, ਹੋਰ ਪਾਕਿਸਤਾਨੀ ਪੰਜਾਬੀ ਕਲਾਕਾਰ ਨੇ ਕਿੰਨੇ, ਆਰਿਫ ਲੋਹਾਰ ਹੋਣੀ ਇੱਥੇ ਸ਼ੋਅ ਕਰਦੇ ਰਹੇ ਨੇ, 25-25 ਲੱਖ ਰੁਪਏ ਦੇ ਵਿੱਚ ਇੱਕ ਇੱਕ ਮਹੀਨੇ 'ਚ 20-20 ਸ਼ੋਅ ਕਰਕੇ ਗਏ ਨੇ ਉਹ।
ਜੀ ਜੀ।
ਉਦੋਂ ਕਿਸੇ ਨੇ ਨਹੀਂ ਟੋਕਿਆ। ਜਦੋਂ ਹਾਲਾਤ ਸਹੀ ਨੇ ਉਦੋਂ ਚੱਲ ਰਿਹਾ ਸਭ ਕੁਝ, ਪਰ ਜਦੋਂ ਹਾਲਾਤ ਮਾੜੇ ਹੋਏ ਉਦੋਂ ਬੈਨ ਹੋਇਆ।
ਓਕੇ, ਹੂੰ ਜੀ,
ਬੈਨ ਹੋਇਆ ਉਹ ਭਾਰਤ ਸਰਕਾਰ ਦਾ ਫੈਸਲਾ ਤੇ ਉਹ ਫੈਸਲਾ ਸਿਰ ਮੱਥੇ।
ਠੀਕ ਹੈ ਜੀ। ਇਹ ਤੁਸੀਂ ਬਿਲਕੁਲ ਸਹੀ ਗੱਲ।
ਪਰ ਯੈਸ, ਪਰ ਉਹਨੂੰ ਦਿਲਜੀਤ ਦੋਸਾਂਝ ਨੂੰ ਉਸ ਕੁੜੀ ਦੀ ਐਕਟਿੰਗ ਵਾਸਤੇ, ਕਾਸਟਿੰਗ ਵਾਸਤੇ ਦੋਸ਼ੀ ਠਹਿਰਾਉਣਾ ਸਰਾਸਰ ਗਲਤ ਹੈ, ਗਲਤ ਹੈ।
ਜੀ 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 ਜੀ। ਪਰ ਤੁਸੀਂ ਇਹ ਮੰਨਦੇ ਹੋ ਜੋ ਇਹ ਸਾਰਾ ਕੁਝ ਹੋਇਆ, ਚਲੋ ਉਹ ਤਾਂ ਉਹਨਾਂ ਨੇ ਤੁਸੀਂ ਇੱਕ ਥੋੜਾ ਸੈਟਲ ਹੋ ਹੀ ਜਾਣਾ, ਚਲੋ ਜਿੱਦਾਂ ਵੀ ਉਹਨਾਂ ਨੇ ਪਹਿਲਾਂ ਹੀ ਆਪਣਾ ਇੱਕ ਤੁਸੀਂ ਦੱਸਿਆ ਜਿੱਦਾਂ ਕਿ ਉਹਨਾਂ ਨੇ ਇੱਕ ਪਹਿਲਾਂ ਹੀ ਲੈ ਲਈ ਸੀ ਇੱਕ ਪ੍ਰੋਟੈਕਸ਼ਨ, ਪਰ ਇਹਦੇ ਨਾਲ ਕਿਉਂਕਿ ਸਾਡਾ ਤਾਂ ਸੱਭਿਆਚਾਰ ਸਾਂਝਾ, ਸਾਡੀ ਬੋਲੀ ਵੀ ਸਾਂਝੀ ਹੈ ਉਹਨਾਂ ਨਾਲ, ਦੇਸ਼ਾਂ ਦੀ ਸਿਆਸਤ ਆਪਣੇ ਲੈਵਲ ਤੇ ਉਹਨਾਂ ਦੇ ਇਸ਼ੂ ਚੱਲੀ ਜਾਂਦੇ ਨੇ, ਪਰ ਫਿਊਚਰ ਦੇ ਵਿੱਚ ਜਿਹੜਾ ਇਹ ਦਿਲਜੀਤ ਦੇ ਨਾਲ ਜੋ ਟਰੀਟਮੈਂਟ ਹੋਇਆ, ਇੱਕ ਡਰ ਤਾਂ ਪੈਦਾ ਹੋਏ ਇਹਦੇ ਨਾਲ, ਜਿਹੜਾ ਓਵਰਆਲ ਇਸ ਕਿਸਮ ਦੀ ਇੱਕ ਇਨੀਸ਼ੀਏਟਿਵ ਚੱਲੀ ਸੀ ਸਾਡੀ ਕੰਟੈਂਟ ਕ੍ਰੀਏਸ਼ਨ ਦੀ ਜਾਂ ਫਿਲਮਾਂ ਬਣਾਉਣ ਦੀ, ਉਹਦੇ ਤੇ ਇੱਕ ਬੜਾ ਮਾਰੂ ਅਸਰ ਪਊਗਾ।
ਸਰ, ਸਾਡੇ ਕੋਲੇ ਬਹੁਤ ਅੱਛਾ ਕੰਟੈਂਟ ਹੈ ਤੇ ਸਾਡੇ ਕੋਲੇ ਬਹੁਤ ਅੱਛੇ ਕਲਾਕਾਰ ਨੇ, ਬੜੇ ਅੱਛੇ ਟੈਕਨੀਸ਼ੀਅਨਸ ਨੇ।
ਜੀ
ਅਸੀਂ ਆਪ ਦੇ ਦਮ ਦੇ ਉੱਤੇ ਸਰਵਾਈਵ ਕਰ ਸਕਦੇ ਹਾਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਹਾਂ, ਜੇ ਸੰਬੰਧ ਚੰਗੇ ਹੁੰਦੇ ਨੇ, ਚੰਗੇ ਰਹਿੰਦੇ, ਤਾਂ ਅਸੀਂ ਕੰਟੈਂਟ ਸ਼ੇਅਰਿੰਗ ਦੇ ਵਿੱਚ ਅਸੀਂ ਕੰਮ ਹੋਰ ਬੈਟਰ ਕਰ ਸਕਦੇ ਸੀ, ਹੋਰ ਚੰਗਾ ਕਰ ਸਕਦੇ ਸੀ।
ਜੀ, ਠੀਕ ਜੀ।
ਪਰ ਇਹ ਨਹੀਂ ਕਿ ਸਾਡੀ ਫਿਲਮ ਇੰਡਸਟਰੀ ਦੀਆਂ ਫਿਲਮਾਂ ਚੱਲਣਗੀਆਂ ਨਹੀਂ।
ਹੂੰ
ਬੋਲਣ ਵਾਲੇ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਵਾਰੀ ਫੇਰ ਕਹਿ ਦਿੰਦਾ, ਕੱਲ੍ਹ ਵੀ ਕਹਿਤਾ ਸੀ ਤੇ ਮੈਂ ਪਹਿਲਾਂ ਵੀ ਕਿਹਾ ਕਿ ਉਹ ਤੋਂ ਪਹਿਲਾਂ ਵੀ ਸਾਡੀ ਪੰਜਾਬ ਦੀਆਂ ਪੰਜਾਬੀ ਫਿਲਮਾਂ ਨੇ ਨੈਸ਼ਨਲ ਅਵਾਰਡ ਜਿੱਤੇ ਨੇ ਤੇ ਅਸੀਂ ਉਹਨਾਂ ਕਲਾਕਾਰਾਂ ਨੂੰ ਪੂਜਿਆ, ਹੰਢਾਇਆ, ਸੁਣਿਆ, ਪਿਆਰ ਕੀਤਾ, ਮੁਹੱਬਤ ਕੀਤੀ ਹੈ।
ਹੂੰ। ਤੇ ਸਰ ਜੀ,
ਤੇ ਸਾਡੇ ਤੋਂ ਬਾਅਦ ਜੇ ਅੱਜ ਹੌਬੀ ਧਾਲੀਵਾਲ ਦੀਆਂ ਦੋ ਫਿਲਮਾਂ ਚੱਲ ਗਈਆਂ, ਲੋਕ ਪਿਆਰ ਕਰਦੇ ਨੇ, ਹੌਬੀ ਧਾਲੀਵਾਲ ਮਰ ਗਿਆ, ਖਤਮ ਹੋ ਗਿਆ, ਤਾਂ ਉਸ ਤੋਂ ਬਾਅਦ ਪੰਜਾਬੀ ਫਿਲਮਾਂ ਨਹੀਂ ਬੰਦ ਹੋਣੀਆਂ, ਬਣਨਗੀਆਂ, ਔਰ ਰੱਬ ਕਰੇ ਉਹ ਆਸਕਰ ਜਿੱਤਣ।
ਹਾਂ ਮੈਂ ਬਿਲਕੁਲ ਜੀ, ਮੈਂ ਤੁਹਾਨੂੰ ਇਹ ਚੀਜ਼ ਪੁੱਛਣੀ ਸੀ, ਜਿਹੜੀ ਹੁਣ ਤੁਸੀਂ ਗੱਲ ਸਾਰੀ ਰੱਖੀ ਆ, ਬਹੁਤ ਸਹੀ ਗੱਲ ਰੱਖ ਰਹੇ ਹੋ, ਪਰ ਬਹੁਤ ਸਾਰੇ ਕ੍ਰਿਟਿਕ ਇਹ ਗੱਲ ਕਹਿ ਰਹੇ ਆ ਕਿ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀਗਾ, ਉਹਦੇ ਦਿਲਜੀਤ ਦੋਸਾਂਝ ਨੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਹੱਕ 'ਚ ਸਪੋਰਟ ਕਰਤੀ। ਉਸ ਤੋਂ ਬਾਅਦ ਬੀਜੇਪੀ ਵੱਲੋਂ, ਬੀਜੇਪੀ ਦੇ ਐਮਪੀ ਵੀ ਬਣੇ ਨੇ ਹੁਣ ਉਹ ਕੰਗਣਾ ਰਣੌਤ, ਜਾਂ ਹੋਰ ਜਿਹੜਾ ਸਾਰਾ ਸਿਸਟਮ ਸੀਗਾ ਤੁਹਾਨੂੰ ਵੀ ਪਤਾ, ਉਦੋਂ ਪਹਿਲੀ ਵਾਰ।
ਮੈਂ ਬ੍ਰਦਰ ਵਿੱਚ ਹੀ ਤੁਹਾਡੀ ਗੱਲ ਰੋਕਦਾ, ਮੈਂ ਤੁਹਾਡਾ ਸਵਾਲ ਵਿੱਚ ਹੀ ਰੋਕਦਾ।
ਨਹੀਂ ਨਹੀਂ, ਮੇਰੀ ਗੱਲ ਪੂਰੀ ਹੋ ਲੈਣ ਦਿਓ।
ਸਵਾਲ
ਮੇਰਾ ਕੰਟੈਕਸਟ ਇਹ ਹੈ, ਇਹ ਤਾਂ ਇੱਕ ਲੜਾਈ ਚੱਲ ਪਈ, ਇੱਕ ਤਾਂ ਇਹ ਚਲੋ ਦੋਨਾਂ ਦੂਜਿਆਂ ਦਾ ਮੁਲਕਾਂ ਦਾ ਇਸ਼ੂ ਬਣ ਗਿਆ, ਪਰ ਨਾਰਮਲ ਹਾਲਾਤ ਦੇ ਵਿੱਚ ਵੀ ਦਿਲਜੀਤ ਨੂੰ ਖਾਲਿਸਤਾਨੀ ਕਹਿ ਕੇ ਟਾਰਗੇਟ ਕੀਤਾ ਜਾਂਦਾ ਔਰ ਬੀਜੇਪੀ ਸਪਾਂਸਰਡ ਬੰਦਿਆਂ ਵੱਲੋਂ ਔਰ ਰਾਈਟ ਵਿੰਗਰ ਫੋਰਸਿਸ ਵੱਲੋਂ ਕੀਤਾ ਜਾਂਦਾ।
ਨਹੀਂ ਨਹੀਂ ਨਹੀਂ,
ਚਲੋ ਇਹ ਤਾਂ ਆਪਾਂ ਮੰਨ ਲਿਆ ਇੱਕ ਦੇਸ਼ਾਂ ਦਾ ਮੁੱਦਾ ਬਣ ਗਿਆ, ਕਿਉਂਕਿ ਜਿਹੜੀ ਇਹ ਸਾਰੀ ਇੱਕ ਉਹਨਾਂ ਨੇ ਇੱਥੇ ਆ ਕੇ ਕਨਸਰਟ ਕੀਤੇ ਨੇ, ਮੋਢੇ ਤੇ ਤਿਰੰਗਾ ਵੀ ਰੱਖਿਆ, ਹਰ ਗੱਲ ਦੀ ਜਸਟੀਫਿਕੇਸ਼ਨ ਇੱਕ ਹੱਦ ਹੁੰਦੀ ਹੈ ਕਿਸੇ ਚੀਜ਼ ਦੀ। ਕਦੇ ਕਿਸਾਨ ਅੰਦੋਲਨ ਦੇ ਵਿੱਚ ਤੁਹਾਨੂੰ ਜਸਟੀਫਿਕੇਸ਼ਨ ਦੇਣੀ ਪੈ ਰਹੀ ਹੈ, ਕਦੇ ਫਿਰ ਤੁਹਾਨੂੰ ਆਪਣੇ ਕਨਸਰਟ 'ਚ ਦਿੱਲੀ ਦੇ ਵਿੱਚ ਖੜ੍ਹ ਕੇ ਜਦੋਂ ਉਹਨਾਂ ਨੇ ਆਪਣੇ ਮੋਢੇ ਤੇ ਤਿਰੰਗਾ ਰੱਖਿਆ ਤੇ ਇੱਕ ਮਿਨੋਰਿਟੀ ਨੂੰ ਬਿਲੋਂਗ ਕਰਦੇ ਨੇ, ਤੁਹਾਨੂੰ ਲੱਗਦਾ ਕਿ ਕਿਸੇ ਹੋਰ ਕਮਿਊਨਿਟੀ, ਜੇ ਹਿੰਦੂ ਕਮਿਊਨਿਟੀ ਦਾ ਕੋਈ ਕਲਾਕਾਰ ਹੋਵੇ ਉਹਨੂੰ ਇੱਦਾਂ ਮੋਢੇ ਤੇ ਤਿਰੰਗਾ ਰੱਖਣਾ ਪੈਂਦਾ? ਇਹ ਤਸਵੀਰ ਤੁਹਾਨੂੰ ਮਤਲਬ ਕਿ ਵਾਇਲੈਂਟ ਲੱਗਦੀ ਹੈ ਜਾਂ ਇਹ ਤਸਵੀਰ ਤੁਹਾਡੇ ਲਈ ਸਹਿਜ ਹੈ?
ਮੇਰੇ ਲਈ ਇਹ ਤਸਵੀਰ ਬਹੁਤ ਸਹਿਜ ਹੈ ਤੇ ਮਾਣਮੱਤੀ ਹੈ,
ਜੀ ਜੀ
ਪਹਿਲੀ ਗੱਲ। ਦੂਸਰੀ ਗੱਲ, ਮੈਂ ਜਿਹੜਾ ਤੁਸੀਂ ਜਾਂਦੇ ਜਾਂਦੇ ਇੱਕ ਸਵਾਲ ਕਰ ਗਏ ਸੀ, ਉਹ ਇਹ ਹੈ ਕਿ ਕੰਗਣਾ ਰਣੌਤ ਜਦੋਂ ਉਹਨੇ ਖਾਲਿਸਤਾਨੀ ਕਿਹਾ ਸੀ ਤਾਂ ਉਸ ਵਕਤ ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨਹੀਂ ਸੀ, ਪਹਿਲੀ ਗੱਲ।
ਜੀ,
ਦੂਸਰੀ ਗੱਲ, ਤੁਸੀਂ ਕਿਹਾ ਸੀ ਸਪਾਂਸਰਡ ਬੰਦੇ, ਤੁਹਾਡੇ ਕੋਲੇ ਕੋਈ ਸਬੂਤ ਹੈ ਕਿ ਉਹ ਸਪਾਂਸਰਡ ਸੀ ਭਾਰਤੀ ਜਨਤਾ ਪਾਰਟੀ ਵੱਲੋਂ?
ਜੀ ਹੂੰ ਹੂੰ ਨਹੀਂ ਸਰ ਤੁਸੀਂ ਦੇਖੋ ਇਹ ਜਿਹੜਾ ਸਾਰਾ ਟਰੋਲਿੰਗ ਚੱਲ ਰਹੀ ਹੈ।
ਨਹੀਂ ਸੀ ਨਾ। ਇੱਕ ਗੱਲ ਛੋਟੇ ਵੀਰੇ, ਮੈਨੂੰ ਵੀ ਹੁਣ ਬੋਲ ਲੈਣ ਦੇ ਨਾ, ਛੋਟੇ ਭਰਾ, ਮੈਨੂੰ ਵੀ ਮੇਰੀ ਵੀ ਗੱਲ ਰੱਖ ਲੈਣ।
ਹਾਂਜੀ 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 ਹਾਂਜੀ।
ਤੇ ਦੂਸਰੀ ਗੱਲ ਕਿ ਜਦੋਂ MP ਬਣੇ ਹੈਗੇ ਆ ਕੰਗਣਾ ਰਣੌਤ ਜੀ, ਉਸ ਤੋਂ ਬਾਅਦ ਉਹਨਾਂ ਨੇ ਇੱਕ ਟਿੱਪਣੀ ਕੀਤੀ ਸੀ ਤਾਂ ਅਨੁਸ਼ਾਸਨੀ ਕਾਰਵਾਈ ਦੇ ਤਹਿਤ ਉਹਨਾਂ ਨੂੰ ਬੰਬੇ ਤੋਂ ਦਿੱਲੀ ਹੈੱਡ ਆਫਿਸ ਬੁਲਾ ਕੇ ਸਮਝਾਇਆ ਗਿਆ ਸੀ, ਡਿਸਪਲਿਨ ਬਾਰੇ ਦੱਸਿਆ ਗਿਆ ਸੀ ਤੇ ਅੱਗੇ ਤੋਂ ਇਹੋ ਜਿਹੀ ਟਿੱਪਣੀ ਕਰਨ ਤੋਂ ਗੁਰੇਜ਼ ਕਰਨ ਵਾਸਤੇ ਹੁਕਮ ਦਿੱਤੇ ਗਏ ਸੀ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ JP Nadda ਜੀ ਵੱਲੋਂ। ਔਰ ਉਹ ਬਹੁਤ ਸਿਆਣੀ ਕੁੜੀ ਹੈ, ਬਹੁਤ ਵਧੀਆ ਐਕਟਰੈਸ ਹੈ ਔਰ MP ਹੈ। ਸੋ ਮੇਰੇ ਹਿਸਾਬ ਨਾਲ ਜਿੰਨਾ ਚਿਰ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣ ਕੇ ਰਹੂ ਆਪਣੇ ਕੰਗਣਾ ਰਣੌਤ, ਓਨਾ ਚਿਰ ਮੈਂ ਚਾਹੁੰਦਾ ਤੇ ਮੈਨੂੰ ਲੱਗਦਾ ਵੀ ਹੈ ਕਿ ਉਹ ਇਹੋ ਜਿਹੀ ਟਿੱਪਣੀ ਦੁਬਾਰਾ ਨਹੀਂ ਕਰਨਗੇ।
ਤੇ ਤੁਹਾਨੂੰ ਇਹ ਲੱਗਦਾ,
ਹਾਂ, ਹੁਣ ਬਹੁਤ ਸਾਰੀਆਂ ਟਿੱਪਣੀਆਂ ਬਹੁਤ ਲੋਕ ਕਰਦੇ ਨੇ ਜਿਹੜੇ
ਮੈਂ ਉਹੀ ਗੱਲ ਪੁੱਛਣ ਲੱਗਾ ਸੀ ਵੀ ਜਿਹੜਾ ਬੀਜੇਪੀ ਸੰਗਠਨ ਦੇ ਨਾਲ ਬੰਦਾ ਜੁੜਿਆ ਹੋਇਆ, ਤੁਸੀਂ ਹੁਣ ਸੰਗਠਨ ਦੇ ਨਾਲ ਜੁੜੇ ਹੋਏ ਹੋ, ਮੈਂ ਤਾਂ ਸਵਾਲ ਤੁਹਾਨੂੰ ਕਰ ਰਿਹਾ, ਤੇ ਉਹ ਸੰਗਠਨ ਦਾ ਬੰਦਾ ਕੋਈ ਹੁਣ ਅੱਗੋਂ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਸਿੱਖਾਂ ਨੂੰ ਖਾਲਿਸਤਾਨੀ ਨਹੀਂ ਕਹੂਗਾ ਜਾਂ ਦੇਸ਼ ਧਰੋਹੀ ਨਹੀਂ ਕਹੂਗਾ, ਇਸ ਗੱਲ ਦਾ ਤੁਸੀਂ ਕੋਈ ਵਿਸ਼ਵਾਸ ਦਿਵਾਉਂਦੇ ਹੋ?
ਜੀ ਕਹਿੰਦਾ ਹੀ ਨਹੀਂ ਕੋਈ,
ਸਰ ਦੇਖੋ, IPS ਨੂੰ ਬੰਗਾਲ 'ਚ ਸਿੱਖ IPS ਨੂੰ ਕਹਿਤਾ ਸੀਗਾ, ਬੀਜੇਪੀ ਯੁਵਾ ਮੋਰਚਾ ਦੇ ਮਹਿਲਾ ਸੰਗਠਨ ਨੇ ਤਾਂ IPS ਨੂੰ ਕਹਿਤਾ ਸੀ, ਸਿੱਖ IPS ਨੂੰ ਖਾਲਿਸਤਾਨੀ, ਤੁਹਾਨੂੰ ਵੀ ਪਤਾ।
ਉਹਨਾਂ ਨੂੰ ਸਜ਼ਾ ਵੀ ਮਿਲੀ ਉਸ ਚੀਜ਼ ਦੀ।
ਨਹੀਂ ਮਤਲਬ ਕਿ ਮੈਂ ਜੀ
ਜਦੋਂ ਰਿਐਕਟ ਕਰਦੇ ਹੋ, ਦੇਖੋ ਤੁਸੀਂ ਇੱਕ ਚੀਜ਼, ਇੱਕ ਬੋਲਣ ਦੀ ਆਜ਼ਾਦੀ ਹੈ, ਐਂਡ ਹੁਣ ਮੈਂ ਕੀ ਬੋਲਣਾ ਅੱਗੇ, ਰਿਐਕਟ ਤਾਂ ਤੁਸੀਂ ਉਸ ਤੋਂ ਬਾਅਦ ਕਰੋਗੇ ਨਾ, ਮੇਰੀ ਜ਼ੁਬਾਨ ਥੋੜ੍ਹਾ ਨਾ ਫੜ ਲਓਗੇ।
ਜੀ ਬਿਲਕੁਲ ਬਿਲਕੁਲ ਠੀਕ ਹੈ
ਹੁਣ ਜਦੋਂ ਕੋਈ ਬੰਦਾ ਬੋਲਦਾ ਤੇ ਉਹ ਗਲਤ ਬੋਲਦਾ, ਉਸ ਤੋਂ ਬਾਅਦ ਰਿਐਕਟ ਕਰਦੀ ਹੈ।
ਜੀ ਜੀ।
ਜੇ ਉਹ ਮੈਂ ਗਲਤ ਬੋਲੂੰਗਾ, ਤੁਸੀਂ ਵੀ ਰਿਐਕਟ ਕਰੋਗੇ, ਤੁਸੀਂ ਗਲਤ ਬੋਲੋਗੇ ਸ਼ਾਇਦ ਜਨਤਾ ਰਿਐਕਟ ਕਰੇ, ਆਪਾਂ ਦੋਨੋਂ ਗਲਤ ਬੋਲਾਂਗੇ, ਜਨਤਾ ਬਹੁਤ ਜ਼ਿਆਦਾ ਰਿਐਕਟ ਕਰੂਗੀ।
ਜੀ ਬਿਲਕੁਲ ਠੀਕ, ਬਿਲਕੁਲ ਠੀਕ
ਉਸੇ ਤਰ੍ਹਾਂ ਜੇ ਕੋਈ ਯੁਵਾ ਮੋਰਚਾ ਦੀ ਕੁੜੀ ਨੇ, ਔਰਤ ਨੇ ਗਲਤ ਬੋਲਿਆ ਸੀ, ਖਾਲਿਸਤਾਨੀ ਬੋਲਿਆ ਸੀ, ਤਾਂ ਉਹ ਤੋਂ ਬਾਅਦ ਵੀ ਫਰਜ਼ ਬਣਦਾ ਹੈਗਾ ਗੱਲ ਕਰਨ ਵਾਲਿਆਂ ਦਾ ਕਿ ਉਹਦੇ ਬਾਅਦ ਚੋਂ ਕੀ ਰਿਜ਼ਲਟਸ ਹੋਏ ਸੀ, ਉਹਦੇ ਬਾਰੇ ਵੀ ਤਹਿਕੀਕਾਤ ਕਰਕੇ ਲੋਕਾਂ ਨੂੰ ਦੱਸਣ ਕਿ ਹਾਂ ਉਹਦੇ ਨਾਲ ਆਹ ਹੋਇਆ ਸੀ।
ਜੀ।
ਕਿਉਂਕਿ ਕੰਗਣਾ ਰਣੌਤ ਉਹਨਾਂ ਨੇ ਬੋਲਿਆ ਸੀ, ਮੈਂ ਕਹਿੰਦਾ ਕਿ ਉਹਨਾਂ ਨੇ MP ਬਣਨ ਤੋਂ ਬਾਅਦ ਟਿੱਪਣੀ ਕੀਤੀ ਸੀ, ਉਸ ਤੋਂ ਬਾਅਦ ਅੱਜ ਤੱਕ ਕਦੇ ਗੱਲ ਨਹੀਂ ਹੋਈ ਕਿ ਕੰਗਣਾ ਰਣੌਤ ਨਾਲ ਕੀ ਹੋਇਆ,
ਹਾਂ, ਜੋ ਪਾਰਟੀ ਨੇ ਐਕਸ਼ਨ ਕੀਤਾ ਚੰਗਾ ਕੀਤਾ। ਹਾਂਜੀ, ਉਹਨਾਂ ਦੀ ਟਿੱਪਣੀ ਨਹੀਂ ਵੀ ਆਈ, ਬਿਲਕੁਲ ਠੀਕ ਹੈ ਗੱਲ। ਤੇ ਹਾਂਜੀ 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 ਹਾਂਜੀ।
ਟਿੱਪਣੀ ਨਹੀਂ ਆਈ, ਹਨਾ। ਸੋ ਇਸ ਕਰਕੇ
ਤੇ ਇੱਕ ਸਰ ਇਹ ਚੀਜ਼ ਹੈ, ਇਹਦੇ ਨਾਲ ਹੀ ਜੁੜਿਆ ਹੋਇਆ ਮਸਲਾ ਹੈ, ਪੰਜਾਬ 95 ਇੱਕ ਫਿਲਮ ਦਿਲਜੀਤ ਦੋਸਾਂਝ ਦੀ ਫਿਲਮ ਨੇ ਆਉਣਾ ਸੀ, ਤੁਸੀਂ ਕਿਹਾ ਕਿ ਆਜ਼ਾਦੀ ਹੋਣੀ ਚਾਹੀਦੀ ਹੈ, ਤਾਂ ਉਹ ਜਿਹੜੀ ਪੰਜਾਬ 95 ਹੈ, ਉਹ ਜੋ ਆਪਣੇ ਜਸਵੰਤ ਸਿੰਘ ਖਾਲੜਾ ਮਨੁੱਖੀ ਅਧਿਕਾਰ ਜਿਹੜੇ ਐਕਟਿਵਿਸਟ ਸੀਗੇ, ਉਹਨਾਂ ਦੀ ਲਾਈਫ ਤੇ ਬਣੀ ਹੋਈ ਫਿਲਮ ਹੈ। 2022 ਤੋਂ ਉਹ ਫਿਲਮ ਜਿਹੜੀ ਆ ਉਹ ਡਿੱਕੇ ਡੋਲੇ ਖਾ ਰਹੀ ਹੈ, ਸੈਂਸਰਸ਼ਿਪ ਦੇ ਧੱਕੇ ਖਾ ਰਹੀ ਹੈ। ਤੇ ਤੁਸੀਂ ਬਤੌਰ ਕਲਚਰਲ ਵਿੰਗ BJP ਦੇ ਤੁਸੀਂ ਇਹ ਸ਼ੋਰ ਕਰ ਸਕਦੇ ਹੋ ਕਿ ਉਹ ਫਿਲਮ ਆਵੇ ਜਾਂ ਉਹ ਫਿਲਮ, ਮਤਲਬ ਕਿ ਤੁਹਾਡਾ ਕੀ ਟੇਕ ਹੈ ਉਸ ਗੱਲ ਤੇ?
ਮੇਰਾ ਟੇਕ ਇਹ ਹੈਗਾ ਕਿ ਉਹ ਫਿਲਮ ਆਉਣੀ ਚਾਹੀਦੀ ਹੈ, ਪਰ ਜੇ ਸੈਂਸਰ ਬੋਰਡ ਨੇ ਉਹਨੂੰ ਸਰਟੀਫਿਕੇਟ ਨਹੀਂ ਦਿੱਤਾ, ਕਿਉਂਕਿ ਆਮ ਫਿਲਮਾਂ ਨੂੰ you certificate ਆ, ਥੋੜ੍ਹੀਆਂ ਜਿਹੀਆਂ ਜਿਹੜੀਆਂ ਬੋਲਡ ਫਿਲਮਾਂ ਨੇ ਜਿਹਦੇ 'ਚ ਬਲੱਡ ਸ਼ੈਡ ਹੈਗਾ, ਉਹ ਤੁਸੀਂ ਉਹਨਾਂ ਨੂੰ ਏ ਸਰਟੀਫਿਕੇਟ ਦਿੰਦੇ ਨੇ, ਪਰ ਜਿਹੜਾ ਜਿਊਰੀ ਮੈਂਬਰਸ ਨੇ ਉਹਨਾਂ ਨੇ ਫੈਸਲਾ ਕਰਨਾ ਕਿ ਅਸੀਂ ਕਿਹੜਾ ਸਰਟੀਫਿਕੇਟ ਦੇਣਾ, ਉਹ ਏ ਤੋਂ ਵੀ ਅਗਲੇ ਤੇ ਹੈ। ਉਹ ਇੰਨਾ ਉਹਦੇ 'ਚ ਬਲੱਡ ਸ਼ੈਡ ਏਦਾਂ ਦਿਖਾਇਆ ਹੋਇਆ।
ਨਹੀਂ, ਉਹ ਉਹੀ ਤਾਂ ਗੱਲ ਡਾਇਰੈਕਟਰ ਕਹਿ ਰਹੇ ਨੇ ਨਾ, ਉਹ ਤਾਂ ਕਹਿ ਰਹੇ ਨੇ ਵੀ ਜਸਵੰਤ ਸਿੰਘ ਖਾਲੜਾ ਦਾ ਨਾਮ ਹੀ ਕੱਢ ਦਿਓ ਜਾਂ ਪੰਜਾਬ ਪੁਲਿਸ ਦਾ ਹੀ ਨਾਮ ਕੱਢ ਦਿਓ, ਉਹ ਕਹਿੰਦੇ ਵੀ ਫਿਰ ਸਾਡੀ ਸਟੋਰੀ 'ਚ ਬਚੇਗਾ ਕੀ?
ਸਰ ਤੁਹਾਨੂੰ ਕਿਹਨੇ ਕਿਹਾ ਇਹ ਚੀਜ਼?
ਸਰ ਡਾਇਰੈਕਟਰ ਨੇ ਕਿਹਾ, ਹਨੀ ਤ੍ਰੇਹਨ ਉਹਨਾਂ ਦੀ ਇੰਟਰਵਿਊ ਆ ਚੁੱਕੀ ਹੈ, ਜਿਹੜੇ ਡਾਇਰੈਕਟਰ ਜਿਹੜੇ ਮੇਕਰ ਨੇ ਉਹੀ ਕਹਿ ਰਹੇ ਨੇ, ਔਨ ਰਿਕਾਰਡ ਕਹਿ ਰਹੇ ਨੇ ਇਹ ਗੱਲ।
ਔਨ ਰਿਕਾਰਡ ਕੁਝ ਵੀ ਕਿਹਾ ਜਾ ਸਕਦਾ, ਰਿਟਨ ਦਿਓ ਨਾ ਉਹਨਾਂ ਵੱਲੋਂ। ਤੇ ਦੂਸਰਾ ਤੁਸੀਂ ਉਹਦੇ ਚੋਂ ਉਹ ਸੀਨ ਤਾਂ ਕੱਟੋ ਨਾ ਜੀ ਜਿਹੜੇ ਹੈਗੇ ਨੇ।
ਨਹੀਂ, ਉਹਨਾਂ ਨੇ ਕਿਹਾ ਕਿ ਅਸੀਂ ਸੀਨ ਪਹਿਲਾਂ ਮੰਨ ਗਏ ਸੀ, 27 ਸੀਨਾਂ ਦਾ ਕੱਟ ਆਇਆ, ਫਿਰ 85 ਦਾ ਆ ਗਿਆ, ਹੁਣ 120 ਦਾ ਕੱਟ ਆ ਗਿਆ। 120 ਸੀਨ ਜੇ ਅਸੀਂ ਵਿੱਚੋਂ ਕੱਟਦੇ ਹਾਂ, ਸਾਡੀ ਫਿਲਮ ਦੇ ਵਿੱਚ ਬਚਦਾ ਕੁਛ ਨਹੀਂ। ਮੇਰਾ ਸਵਾਲ ਇਹ ਸੀ ਵੀ ਉਹ ਸਾਰਾ ਕੁਛ ਤਾਂ ਕਾਂਗਰਸ ਦੇ ਟਾਈਮ ਤੇ ਹੋਇਆ, ਫਿਰ BJP ਕਿਉਂ ਰੋਕ ਰਹੀ ਹੈ ਉਸ ਗੱਲ ਨੂੰ?
ਸਰ ਜਦੋਂ ਦੇਖੋ ਸਰ, BJP ਕੌਣ ਹੁੰਦੀ ਹੈ ਰੋਕਣ ਨੂੰ? ਤੁਸੀਂ ਬੀਜੇਪੀ ਦਾ ਨਾਮ ਕਿਉਂ ਲੈਂਦੇ?
ਸਰ ਸੈਂਸਰ ਬੋਰਡ ਤਾਂ BJP ਦੇ ਅੰਡਰ ਹੀ ਹੈ ਨਾ, ਸੈਂਸਰ ਬੋਰਡ ਜਿਹੜਾ
ਨਹੀਂ ਸਰ, ਸਰਕਾਰ ਦੇ ਅੰਡਰ ਆਉਂਦਾ ਸਰ,
ਸਰ ਸਰਕਾਰ ਦੇ ਅੰਡਰ ਹੀ ਹੈ, ਉਹ ਪੋਲੀਟੀਕਲ ਜਿਹੜਾ ਸਰ ਚੇਅਰਪਰਸਨ ਹੈ ਉਹਦਾ, ਉਹ ਪੋਲੀਟੀਕਲ ਅਪੁਆਇੰਟਮੈਂਟ ਹੀ ਹੈ ਨਾ।
ਭਾਰਤ ਸਰਕਾਰ ਦੇ ਅੰਡਰ ਆਉਂਦਾ ਸਰ, ਸਰਕਾਰੀ ਹੈ। BJP ਇੱਕ ਪਾਰਟੀ ਹੈ ਤੇ ਸੈਂਸਰ ਬੋਰਡ ਸਰਕਾਰੀ ਹੈ। ਇਕੱਲੇ ਬੰਦੇ ਨੇ ਡਾਇਰੈਕਸ਼ਨ ਦੇਣੀ ਹੈ। ਜੇ ਪੋਲੀਟੀਕਲ ਪੋਸਟ ਤੇ ਵੀ ਬੈਠਾ ਤਾਂ ਬਾਕੀ ਦੇ ਜਿਹੜੇ ਨੇ ਉਹ ਸਰਕਾਰੀ ਨੇ। ਸਰ ਏਦਾਂ ਨਹੀਂ ਹੁੰਦਾ।
ਨਹੀਂ, ਪਰ ਤੁਸੀਂ ਆਵਾਜ਼ ਤਾਂ ਚੱਕ ਸਕਦੇ ਹੋ ਵੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ।
ਤੁਸੀਂ ਇੱਕ ਪੁਆਇੰਟ, ਅਰੇ ਸਰ ਮੈਂ ਕਿਹਾ, ਮੈਂ ਤਾਂ ਅੱਜ ਵੀ ਕਹਿਣਾ ਕਿ ਚਲੋ ਆਪਾਂ ਚੱਲਦੇ ਹਾਂ, ਦੱਸੋ ਕਿ ਪਫਤਾ, ਮੈਂ ਪਫਤਾ ਦਾ ਵੀ ਮੈਂਬਰ ਹਾਂ, ਮੈਂ BJP ਨੂੰ ਛੱਡੋ, ਮੈਂ ਪਫਤਾ ਦਾ ਵੀ ਮੈਂਬਰ ਹਾਂ।
ਹੂੰ
ਸਰ ਆਓ ਪਫਤਾ ਵਾਲੇ ਇਕੱਠੇ ਹੋ ਕੇ ਆਪਾਂ ਚੱਲਦੇ ਹਾਂ ਸੈਂਸਰ ਬੋਰਡ ਕੋਲ ਕਿ ਸੌਫਟ ਕਾਰਨਰ ਰੱਖੋ ਜੀ ਸਾਡਾ, ਉਹ ਬੰਦੇ ਨੇ ਬਹੁਤ ਮਿਹਨਤ ਕੀਤੀ ਅੱਤਵਾਦ ਦੇ ਦੌਰਾਨ, ਉਹਨੇ ਬਹੁਤ ਖਾਲੜਾ ਸਾਹਿਬ ਦਾ ਮਤਲਬ ਬਹੁਤ ਘਾਲਣਾ ਘਾਲੀ ਆ ਉਹਨਾਂ ਨੇ, ਜਿਹੜੀਆਂ ਅਣਪਛਾਤੀਆਂ ਲਾਸ਼ਾਂ ਨੇ, ਬੀਇੰਗ ਸਿੱਖ, ਬੀਇੰਗ ਪੰਜਾਬੀ।
ਹੂੰ ਜੀ। ਕਿਉਂਕਿ ਇਹਦੇ 'ਚ ਦਿਲਜੀਤ ਵਰਗਾ ਜਿਹੜਾ ਆਰਟਿਸਟ ਹੈ, ਹਾਂਜੀ, ਦਿਲਜੀਤ ਵਰਗਾ ਆਰਟਿਸਟ ਹੈ, ਚਮਕੀਲਾ ਫਿਲਮ ਆਈ ਸੀ, ਚਮਕੀਲਾ ਬਾਰੇ ਸਾਰੀ ਸੈਲੀਬ੍ਰੇਸ਼ਨ ਹੋਈ ਹੈ ਦੇਸ਼ ਪੱਧਰ ਤੇ, ਉਹ ਮੰਨੀ ਵੀ ਗਈ ਹੈ, ਉਹਨੂੰ ਅਵਾਰਡ ਵੀ ਮਿਲੇ ਨੇ, ਪਰ ਖਾਲੜਾ ਵਾਲੀ ਫਿਲਮ ਤੇ ਉਸ ਲੈਵਲ ਦਾ ਰਿਸਪੌਂਸ।
ਜੀ, ਮੈਂ ਤੁਹਾਨੂੰ ਇੱਥੇ ਇੱਕ ਚੀਜ਼ ਰੋਕਾਂ, ਕਿ ਦਿਲਜੀਤ ਨੂੰ ਆਪਣੀ ਫਿਲਮ ਜਿਹੜੀ ਸੀਗੀ ਚਮਕੀਲਾ ਦੇ ਵਿੱਚ ਬਹੁਤ ਪਸੰਦ ਕੀਤਾ ਗਿਆ, ਫਿਲਮ ਵੀ ਚੰਗੀ ਲੱਗੀ, ਹਿੱਟ ਵੀ ਹੋਈ, ਪਰ ਦਿਲਜੀਤ ਨੂੰ ਬਹੁਤ ਜਦੋਂ ਪਹਿਲੀ ਫਸਟ ਲੁੱਕ ਆਈ ਸੀ ਦਿਲਜੀਤ ਦੋਸਾਂਝ ਦੀ, ਤਾਂ ਘੱਟੋ ਘੱਟ 1 ਕਰੋੜ ਗਾਲ ਕੱਢੀ ਸੀ ਵੀ ਇਹਨੇ ਵਾਲ ਕਟਾ ਲਏ, ਜਦ ਕਿ ਉਹ ਵਾਲ ਨਹੀਂ ਕਟਾਏ ਉਸ ਬੱਚੇ ਨੇ, ਉਸ ਭਰਾ ਨੇ, ਉਹਨੇ ਵਿੱਗ ਪਾਇਆ ਹੋਇਆ ਸੀ ਸਰ, ਉਹਨੇ ਬਗਾਵਤ ਕੀਤੀ ਸੀ ਕਿ ਮੈਂ ਵਾਲ ਨਹੀਂ ਕਟਾਊਂਗਾ।
ਜੀ ਹਾਂਜੀ ਜੀ ਹਾਂਜੀ ਜੀ ਜੀ ਬਿਲਕੁਲ ਜੀ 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 ਜੀ। ਮੇਰਾ ਲਾਸਟ ਤੇ ਤੁਹਾਨੂੰ ਇਹ ਪੁੱਛਣਾ ਹੈ ਕਿ ਜਦੋਂ ਹੁਣ ਤੁਸੀਂ ਸਹਾਨੁਭੂਤੀ ਸਾਰੀ ਦੇਤੀ, ਚਲੋ ਸਾਰੀ ਗੱਲਬਾਤ ਵੀ ਹੋ ਗਈ, ਪਰ ਇਹਦਾ ਪ੍ਰੈਕਟੀਕਲ ਤੁਹਾਨੂੰ ਲੱਗਦਾ ਵੀ ਇਹ ਚੀਜ਼ ਰੁਕੇ, ਅੱਗੋਂ ਇੱਦਾਂ ਦੀਆਂ ਚੀਜ਼ਾਂ ਨਾ ਹੋਣ, ਤੇ ਜਿਹੜੇ ਉਹ ਅਨਸਰ ਨੇ, ਮੰਨ ਲਓ ਜੇ ਅਸ਼ੋਕ ਪੰਡਿਤ ਗੱਲ ਚੱਕ ਰਹੇ ਨੇ, ਮੋਟੀਵੇਟਡ ਨੇ, ਤੁਸੀਂ ਕਿਹਾ ਕਿ ਜੈਲਸੀ ਵੀ ਹੋ ਸਕਦੀ ਹੈ, ਫਿਰ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਜਿਹੜਾ ਪੰਜਾਬ ਦਾ ਬੀਜੇਪੀ ਦਾ ਕਲਚਰਲ ਵਿੰਗ ਹੈ, ਇਨੀਸ਼ੀਏਟਿਵ ਲਊਗਾ ਕਿ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ, ਉਹਨਾਂ ਨੇ ਗਲਤ ਟਾਰਗੇਟ ਕੀਤਾ ਦਿਲਜੀਤ ਦੋਸਾਂਝ ਨੂੰ?
ਸਰ, ਬੋਲਣ ਦੀ ਹਰੇਕ ਦੀ ਆਪਦੀ ਆਜ਼ਾਦੀ ਹੈ, ਅਸੀਂ ਕਿਉਂ ਦੇਖੋ ਤੁਸੀਂ ਹੁਣੇ ਹੁਣੇ ਤੁਸੀਂ ਖਿਲਾਫ ਹੋ ਸਕਦੇ ਹੋ,
ਨਹੀਂ, ਫਿਰ ਐਦਾਂ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਨਾ ਪੈਣਾ ਇਸ ਗੱਲ ਨਾਲ, ਤੁਹਾਡੀ ਹਮਦਰਦੀ ਦਿਖਾਉਣ ਨਾਲ ਉਹਨਾਂ ਨੂੰ ਕੀ ਫਰਕ ਪੈਣਾ, ਉਹ ਤਾਂ ਆਪਣਾ ਕੰਮ ਕਰੀ ਜਾ ਰਹੇ ਨੇ।
ਕਾਨੂੰਨੀ ਕਾਰਵਾਈ ਕਰਨ ਸਰ, ਅਸੀਂ ਕਾਨੂੰਨ, ਮੈਂ ਉਹਨਾਂ ਦੇ ਦਿਲਜੀਤ ਦੇ ਹੱਕ 'ਚ ਖੜੂੰਗਾ।
ਨਹੀਂ, ਤੁਸੀਂ ਮੰਗ ਕਰਦੇ ਹੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਇਹ ਜਿਹੜਾ ਜੇ ਕਾਨੂੰਨੀ ਕਾਰਵਾਈ ਹੋਵੇ, ਜੇ ਉਹ ਦੇਖੋ ਸੋਸ਼ਲ ਮੀਡੀਆ ਤੇ ਕੋਈ ਵੀ ਬੋਲ ਸਕਦਾ, ਸੋਸ਼ਲ ਮੀਡੀਆ ਤੇ
ਨਹੀਂ, ਉਹ president sir, Indian film television director association ਜਿਹੜੀ ਹੈ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਅਸ਼ੋਕ ਪੰਡਿਤ, ਉਹਨਾਂ ਨੇ ਬਾਈਕਾਟ ਦੀ ਗੱਲ ਕੀਤੀ ਹੈ ਨਾ ਦਿਲਜੀਤ ਦੇ, ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਉੱਥੇ ਸ਼ੂਟਿੰਗ ਨਹੀਂ ਹੋ ਸਕਦੀ ਦਿਲਜੀਤ ਦੀ।
ਰੁਕ ਵੀ ਨਹੀਂ ਸਕਦੀ ਸਰ, ਉਹਦੇ ਵਾਸਤੇ ਮੈਂ ਨਾਲ ਤੁਰੂੰਗਾ, ਮੈਂ ਦਿਲਜੀਤ ਦੇ ਨਾਲ ਆ।
ਸਰ ਉਹ ਉਹਨਾਂ ਨੇ ਉਹ ਅੱਛਾ ਜੀ
ਮੈਂ ਜੇ ਇਦਾਂ ਦਾ ਫੇਰ ਕੁਝ ਹੋਇਆ ਉਹਨਾਂ ਦੇ ਨਾਲ ਤਾਂ ਦੇਖੋ, ਜੇ ਤਾਂ ਕਾਨੂੰਨ ਦੇ ਮੁਤਾਬਕ ਰੋਕ ਸਕਦੇ ਹੋਏ ਤੇ ਸਰਕਾਰ ਕਾਨੂੰਨ ਨੇ ਫੈਸਲਾ ਕੀਤਾ ਦਿਲਜੀਤ ਦੋਸਾਂਝ ਦੇ ਖਿਲਾਫ, ਫੇਰ ਤਾਂ ਮੈਂ ਕੁਝ ਨਹੀਂ ਕਰ ਸਕੂੰਗਾ।
ਜੀ,
ਪਰ ਜੇ ਕੋਈ ਵਿਅਕਤੀ ਵਿਸ਼ੇਸ਼ ਜਾਂ ਕੋਈ ਫੈਡਰੇਸ਼ਨ ਪ੍ਰਾਈਵੇਟ ਬਿਨਾਂ ਕਾਨੂੰਨੀ ਲੜਾਈ ਤੋਂ ਦਿਲਜੀਤ ਦੋਸਾਂਝ ਨੂੰ ਰੋਕਣ ਦੀ ਕੋਸ਼ਿਸ਼ ਕਰੂਗੀ, ਤਾਂ ਮੈਂ ਦਿਲਜੀਤ ਦੋਸਾਂਝ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ, ਮੈਂ ਇੱਕ ਕਦਮ ਮੂਹਰੇ ਖੜੂੰਗਾ।
ਬਿਲਕੁਲ ਠੀਕ ਜੀ ਜੀ ਬਿਲਕੁਲ। ਲਾਸਟ ਤੇ ਛੋਟੀ ਟਿੱਪਣੀ ਦੇ ਦਿਓ। ਆਪਾਂ ਤੁਸੀਂ ਲੋਕ ਕੋਈ ਬੀਜੇਪੀ ਨੂੰ ਬਲੇਮ ਕਰਦਾ, ਕੋਈ ਕਿਸੇ ਨੂੰ ਬਲੇਮ ਕਰਦਾ, ਆਪਾਂ ਇਹ ਚੀਜ਼ ਤੁਸੀਂ ਮੰਨਦੇ ਹੋ ਕਿ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਇਹ ਟਰੋਲਿੰਗ ਦਾ ਦੌਰ ਤੁਰਿਆ, ਮੰਨ ਲਓ ਕੋਈ ਵੀ ਬੰਦਾ ਆਪਣਾ ਕੋਈ ਵਿਚਾਰ ਰੱਖਦਾ, ਉਹਦੇ ਤੇ ਇੱਕ ਮਤਲਬ ਕਿ ਟਰੋਲਾਂ ਦੀ ਆਰਮੀ ਮਗਰ ਲੱਗ ਜਾਂਦੀ ਹੈ, ਚਾਹੇ ਉਹ ਸਰਕਾਰੀ ਨੇ ਜਾਂ ਗੈਰ ਸਰਕਾਰੀ ਨੇ ਜਾਂ ਖਾਲਿਸਤਾਨੀ ਨੇ ਜਾਂ ਭਾਜਪਾਈ ਨੇ, ਕੋਈ ਵੀ ਹੋਣ। ਤੁਹਾਨੂੰ ਲੱਗਦਾ ਵੀ ਇਹਨੂੰ ਕਿਸੇ ਢੰਗ ਨਾਲ ਨੱਥ ਪੈਣੀ ਚਾਹੀਦੀ ਹੈ, ਕੋਈ ਇਹਦੇ ਤੇ ਕੋਈ ਤਰੀਕੇਕਾਰ ਹੋਣਾ ਚਾਹੀਦਾ ਵੀ ਜਿਵੇਂ ਇਹ ਡਿਕਟੇਟ ਕਰਨ ਲੱਗ ਗਏ ਸਾਰੀ ਸਿਚੁਏਸ਼ਨ ਨੂੰ?
ਦੇਖੋ, ਮੈਂ ਇਹ ਕਹੂੰਗਾ ਕਿ ਜੋ ਕੁਝ ਸੋਸ਼ਲ ਮੀਡੀਆ ਤੇ ਅੱਜ ਹੋ ਰਿਹਾ ਹੈ, ਮਾਫ ਕਰਿਓ ਪੰਜਾਬੀਓ, ਮੈਂ ਪੰਜਾਬੀਆਂ ਤੱਕ ਅਪਰੋਚ ਜ਼ਰੂਰ ਕਰੂੰਗਾ, ਮੈਂ ਦੁਨੀਆ ਦਾ ਤਾਂ ਠੇਕਾ ਨਹੀਂ ਲੈ ਸਕਦਾ।
ਜੀ, ਹਾਂ ਬਿਲਕੁਲ ਠੀਕ, ਹਾਂਜੀ, ਪੰਜਾਬੀ ਸੁਸਾਇਟੀ ਦਾ ਹੀ ਆਪਾਂ ਰਹੀਏ। ਹਾਂਜੀ
ਮੈਂ ਪੰਜਾਬੀ ਸੁਸਾਇਟੀ ਨੂੰ ਇਹ ਜ਼ਰੂਰ ਸੁਨੇਹਾ ਦਿੰਦਾ ਕਿ ਪੰਜਾਬੀਓ ਆਪਣੇ ਕਿਰਦਾਰ ਨਹੀਂ ਸੀ ਕਿ ਬਿਨਾਂ ਤੋਲੇ, ਬਿਨਾਂ ਸੋਚੇ, ਬਿਨਾਂ ਸਮਝੇ ਅਸੀਂ ਬੋਲੀਏ ਕਿਸੇ ਨੂੰ ਕੁਝ ਵੀ, ਠੀਕ ਹੈ।
ਜੀ ਜੀ ਜੀ।
ਮੈਂ ਇੱਕ ਲਾਈਨ ਬੋਲਦਾ ਕਿ ਭਾਰਤੀ ਜਨਤਾ ਪਾਰਟੀ ਦੀ ਚਾਹੇ ਸਰਕਾਰ ਹੈ, ਪਰ ਫੈਸਲਾ ਭਾਰਤੀ ਜਨਤਾ ਪਾਰਟੀ ਦਾ ਨਿੱਜੀ ਤੌਰ ਤੇ ਪਾਰਟੀ ਦਾ ਫੈਸਲਾ, ਜੋ ਸਰਕਾਰੀ ਤੌਰ ਤੇ ਉਹ ਭਾਰਤ ਸਰਕਾਰ ਦਾ ਫੈਸਲਾ ਹੈ।
ਜੀ ਜੀ।
ਇਹ ਦੋਨੇ ਚੀਜ਼ਾਂ ਵੱਖਰੋ ਵੱਖਰੀਆਂ ਨੇ।
ਵੱਖੋ ਵੱਖ। ਜੀ ਜੀ
ਦੂਸਰੀ ਗੱਲ, ਫਿਲਮ ਦੇ ਵਿੱਚ ਡਾਇਰੈਕਟਰ, ਫਿਲਮ ਦੇ ਵਿੱਚ ਪ੍ਰੋਡਿਊਸਰ, ਫਿਲਮ ਦੇ ਵਿੱਚ ਸਿਨੇਮੈਟੋਗ੍ਰਾਫਰ, ਕੈਮਰਾਮੈਨ ਜਿਹਨੂੰ ਕਹਿ ਦਿੰਦੇ ਆ, ਉਹ ਬੰਦਿਆਂ ਦੀ ਇੱਕ ਟੀਮ ਆਪਣੇ ਕਾਸਟਿੰਗ ਕਰਦੀ ਹੈਗੀ ਹੈ ਕਿ ਇਸ ਬੰਦੇ ਨੂੰ ਇਸ ਰੋਲ ਦੇ ਵਿੱਚ ਲੈਣਾ। ਯੈਸ, ਸਿਰਫ ਦਿਲਜੀਤ ਨੂੰ ਇਹ ਹੋ ਸਕਦਾ ਕਿ 6-7 ਕੁੜੀਆਂ ਇਸ ਰੋਲ ਵਾਸਤੇ ਉਹਨਾਂ ਨੇ ਸ਼ਾਰਟ ਲਿਸਟ ਕੀਤੀਆਂ ਹੋਣ, ਜਿਹੜੀਆਂ ਕਿ ਸੁਭਾਵਿਕ ਹੁੰਦਾ ਹਰੇਕ ਫਿਲਮ ਕਿ ਆਹ 6-7 ਕੁੜੀਆਂ ਨੇ, ਦਿਲਜੀਤ ਬਾਈ ਇਹਨਾਂ ਚੋਂ ਆਹ ਕੁੜੀ ਲਈ ਇੱਕ ਆਹ ਜਾਂ ਆਹ ਸੱਤਾਂ ਚੋਂ ਕਿਹੜੀ, ਉਹਨੇ ਹੋ ਸਕਦਾ ਇਹ ਕਿਹਾ ਹੋਵੇ ਵੀ ਆਹ ਵੀ ਇੱਕ ਕੁੜੀ ਮੈਨੂੰ ਚੰਗੀ ਲੱਗਦੀ ਹੈ, ਦੇਖ ਲਓ ਬਾਕੀ, ਕਿਉਂਕਿ ਉਸ ਕੁੜੀ ਦੀਆਂ ਉਹਦੇ ਨਖਰੇ, ਉਹਦੇ ਪੈਸੇ, ਉਹਦੀਆਂ ਡੇਟਸ, ਉਹਦਾ ਆਉਣਾ ਜਾਣਾ, ਉਹਦਾ ਰਹਿਣਾ ਸਹਿਣਾ, ਉਹ ਸਾਰਾ ਕੁਝ ਬਾਅਦ ਦੀ ਗੱਲ ਹੈ।
ਜੀ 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 ਜੀ।
ਪਹਿਲਾਂ ਕਿ ਆਹ ਚਿਹਰਾ ਫਿੱਟ ਹੋਊਗਾ। ਉਹਨਾਂ ਨੇ 4-5 ਕੁੜੀਆਂ ਦੇਖੀਆਂ ਹੋਣੀਆਂ, ਉਹਨਾਂ ਚੋਂ ਇਹ ਕੁੜੀ ਉਹਨਾਂ ਨੂੰ ਸੂਟੇਬਲ ਲੱਗੀ, ਪੈਸੇ 'ਚ ਵੀ, ਰੇਟ 'ਚ ਵੀ, ਸ਼ਕਲ ਸੂਰਤ 'ਚ ਵੀ, ਐਕਟਿੰਗ 'ਚ ਵੀ, ਤੇ ਇੱਕ ਡੀਲ ਹੈ, ਡੀਲ ਬਣ ਗਈ।
ਹੂੰ ਜੀ ਜੀ, ਜੀ ਜੀ ਹੂੰ
ਐਂਡ ਦੇਖੋ, ਦਿਲਜੀਤ ਦਾ ਉਹਦੇ 'ਚ ਕੋਈ ਰੋਲ ਨਹੀਂ।
ਜੀ,
ਦਿਲਜੀਤ ਨੂੰ ਜੇ ਮੈਂ ਸਾਫ਼ ਤੇ ਸਪਸ਼ਟ ਲਫ਼ਜ਼ਾਂ 'ਚ ਕਹਾਂ ਕਿ ਦਿਲਜੀਤ ਦੀ ਸਰਦਾਰ ਜੀ 1, ਸਰਦਾਰ ਜੀ 2 ਚੱਲੀ ਹੋਈ ਸੀ, ਦਿਲਜੀਤ ਨੇ ਪੈਸੇ ਲਏ, ਐਕਟਿੰਗ ਕੀਤੀ, ਫਿਲਮ ਡਾਇਰੈਕਟਰ ਦੀ ਫਲਾਪ ਹੁੰਦੀ ਹੈ ਡਾਇਰੈਕਟਰ ਦੀ, ਫਿਲਮ ਡੁੱਬਦੀ ਹੈ, ਪੈਸਾ ਡੁੱਬਦਾ ਤਾਂ ਪ੍ਰੋਡਿਊਸਰ ਦਾ।
ਹੂੰ ਜੀ ਜੀ ਜੀ।
ਦਿਲਜੀਤ ਦਾ ਤਾਂ ਲੈਣਾ ਦੇਣਾ ਕੋਈ ਨਹੀਂ। ਪਰ ਦਿਲਜੀਤ ਮਸ਼ਹੂਰ ਹੈ, ਦਿਲਜੀਤ ਹੀਰੋ ਹੈ, ਦਿਲਜੀਤ ਚਹੇਤਾ, ਦਿਲਜੀਤ ਇਸ ਵੇਲੇ ਪੰਜਾਬੀ ਮਾਂ ਬੋਲੀ ਦਾ ਜੇਠਾ ਪੁੱਤ ਹੈ।
ਤੇ ਤਾਂ ਕਰਕੇ ਟਾਰਗੇਟ ਹੋ ਰਿਹਾ। ਜੀ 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 ਜੀ
ਪੰਜਾਬੀ ਸਭ ਤੋਂ ਵੱਧ ਪਿਆਰ ਜੇ ਅੱਜ ਕਿਸੇ ਕਲਾਕਾਰ ਨੂੰ ਕਰਦੇ ਨੇ ਤਾਂ ਦਿਲਜੀਤ ਨੂੰ ਕਰਦੇ ਨੇ।
ਜੀ।
ਉਹਦੀ ਮਿਹਨਤ ਬੋਲਦੀ ਆ, ਉਹਦੀ ਕਿਸਮਤ ਬੋਲਦੀ ਹੈ, ਉਹਦੀ ਟੀਮ ਬੋਲਦੀ ਹੈ।
ਜੀ, thank you sir.
ਸੋ ਇਸ ਕਰਕੇ ਮੈਂ ਦਿਲਜੀਤ ਦੇ ਨਾਲ।
ਜੀ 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 ਜੀ।
ਦਿਲਜੀਤ ਪੁੱਤ, ਦਿਲਜੀਤ ਪੁੱਤਰਾ, ਚੜ੍ਹਦੀ ਕਲਾ, ਹਮੇਸ਼ਾ ਹੀ ਚੜ੍ਹਦੀ ਕਲਾ।
ਹਾਂਜੀ, ਠੀਕ ਹੈ। ਤੇ ਇੰਡੀਆ ਦੇ ਵਿੱਚ ਰਿਲੀਜ਼ ਹੋਵੇ, ਕੋਸ਼ਿਸ਼ ਕਰੋਗੇ ਫਿਲਮ ਸਰਦਾਰ ਜੀ 3 ਇੰਡੀਆ ਦੇ ਵਿੱਚ ਰਿਲੀਜ਼ ਹੋਵੇ?
ਮੈਨੂੰ ਬਹੁਤ ਮਾਣ ਹੋਊਗਾ ਜਦੋਂ ਦੁਬਾਰਾ ਦੁਨੀਆ ਦੀ ਸਭ ਤੋਂ ਵੱਡੀ ਸਟੇਜ ਤੇ ਖੜ ਕੇ ਕਹੇਗਾ। ਹਾਂਜੀ,
ਇੰਡੀਆ ਦੇ ਵਿੱਚ ਵੀ ਰਿਲੀਜ਼ ਹੋਵੇ ਸਰਦਾਰ ਜੀ 3?
ਮੇਰਾ ਦਿਲ ਕਹਿੰਦਾ, ਪਰ ਮੈਂ ਪਹਿਲਾਂ ਕਹਿ ਚੁੱਕਿਆ ਸਰ, ਇਹ ਭਾਰਤ ਸਰਕਾਰ ਦਾ ਫੈਸਲਾ ਕਿ ਕੋਈ ਵੀ ਕੰਟੈਂਟ ਨਹੀਂ ਰਿਲੀਜ਼ ਹੋਏਗਾ।
ਹੂੰ। ਤੁਹਾਨੂੰ ਲੱਗਦਾ ਵੈਸੇ ਇੱਕ ਨਿੱਜੀ ਰਾਏ ਕਲਾਕਾਰ ਦੇ ਤੌਰ ਤੇ ਤੁਹਾਨੂੰ ਲੱਗਦਾ ਵੀ ਇਹ ਇਦਾਂ ਦੀ ਪਾਬੰਦੀ ਹੋਣੀ ਚਾਹੀਦੀ ਹੈ ਕਲਾ ਤੇ?
ਜਦੋਂ ਕਲਾਕਾਰ ਵਿੱਚ ਇਨਵੋਲਵ ਹੋ ਕੇ ਇੱਕ ਦੂਸਰੇ ਤੇ ਚਿੱਕੜ ਸਿੱਟਣ ਲੱਗਣ ਤੇ ਭਾਰਤ ਤੇ ਪਾਕਿਸਤਾਨ ਦੀ ਜੰਗ ਵਰਗੀ ਸਥਿਤੀ ਹੋਵੇ ਤਾਂ ਜ਼ਰੂਰ ਬੈਨ ਹੋਣਾ ਚਾਹੀਦਾ।
ਜੀ, thank you sir, thank you ਤੁਹਾਡਾ ਸਮਾਂ ਦੇਣ ਲਈ। ਸੋ ਇਹ ਸਨ ਹੋਬੀ ਧਾਲੀਵਾਲ ਜੀ, ਜਿਨ੍ਹਾਂ